ਆਪਾਂ ਕਹਿੰਦੇ ਨਾ ਕਿ ਕਈ ਘਰਾਂ 'ਚ ਦੋ ਜਾਂ ਤਿੰਨ ਨਿਆਣੇ ਹੁੰਦੇ ਨੇ, ਬਹੁਤ ਲੋਕ ਨਾ ਇੱਕ ਤਾਂ ਇਹ ਵੀ ਅਸੀਂ ਤਾਂ ਮਤਲਬ ਦਿਮਾਗ 'ਚ ਹੀ ਚੀਜ਼ ਫਿੱਟ ਕਰ ਲਈ ਕਿ ਕੁੜੀਆਂ ਦਾ ਫਾਦਰ ਨਾਲ ਬਹੁਤ ਹੁੰਦਾ, ਮੁੰਡੇ ਦਾ ਮਦਰ ਨਾਲ ਬਹੁਤ ਹੁੰਦਾ ਨਾ, ਜਦਕਿ ਬੱਚੇ ਦੇ ਆਪੋਜ਼ਿਟ ਵੀ ਹੋ ਸਕਦਾ, ਵੀ ਮਾਂ ਦਾ ਕੁੜੀ ਨਾਲ ਵੀ ਹੋ ਸਕਦਾ ਹਨਾ।
ਹੂੰ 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 ਹੋ ਸਕਦੇ ਨੇ, ਹੋ ਸਕਦੇ ਨੇ, ਯੈਸ, ਇਹ ਹੋ ਸਕਦਾ, ਹਾਂ।
ਤੇ ਕਈ ਵਾਰ ਅਸੀਂ ਨਾ ਬੱਚਿਆਂ 'ਚ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ ਕਰਦੇ ਹਾਂ, ਮਾਵਾਂ ਕੁੜੀਆਂ ਨਾਲ ਜ਼ਿਆਦਾ ਕਰਦੀਆਂ ਨੇ ਵੀ ਨਹੀਂ ਵੀਰੇ ਨੂੰ ਦੇ ਦੇ, ਤੈਨੂੰ ਇਸ ਚੀਜ਼ ਦੀ ਲੋੜ ਨਹੀਂ, ਨਹੀਂ ਤੂੰ ਵੱਡਾ ਤੂੰ ਛੋਟੇ ਨੂੰ ਚੀਜ਼ ਦੇ ਦੇ।
ਹੂੰ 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 ਹੂੰ
ਇੱਦਾਂ ਦੀਆਂ ਕੀਤੀਆਂ ਹੋਈਆਂ ਚੀਜ਼ਾਂ ਬੱਚਿਆਂ 'ਤੇ ਇਨ ਫਿਊਚਰ ਅਸਰ ਪਾਉਣਗੀਆਂ।
ਅਸਰ ਪਾਉਂਦੀਆਂ ਨੇ, ਬਹੁਤ ਅਸਰ ਪਾਉਂਦੀਆਂ ਨੇ, ਹਾਂਜੀ, ਹਨਾ, ਕਿਉਂਕਿ
ਹੂੰ, ਕਈ ਵਾਰੀ ਜਿਵੇਂ ਅਸੀਂ ਤਾਂ ਮਤਲਬ ਸਾਡਾ ਪਿਆਰ ਵੱਡੇ ਬੱਚੇ ਲਈ ਘੱਟ ਨਹੀਂ ਹੁੰਦਾ, ਪਰ ਅਸੀਂ ਛੋਟੇ ਨੂੰ ਸੇਫ ਕਰਨ ਲਈ ਉਹਦਾ ਬਚਾਅ ਜ਼ਿਆਦਾ ਕਰਦੇ ਹਾਂ ਵੀ ਨਹੀਂ ਗਲਤੀ ਤੇਰੀ ਆ।
ਵ ਹਾਂ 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 ਯੈਸ, ਉਹਦੇ ਬਚਾਅ 'ਚ ਉਹਦੀ ਨੇਚਰ ਨੂੰ ਖਰਾਬ ਕਰ ਲੈਂਦੇ ਆ ਛੋਟੇ ਦੀ ਨੂੰ, ਦੋਨਾਂ ਦੇ ਇਫੈਕਟ ਪੈ ਜਾਂਦਾ, ਵੱਡੇ ਦੇ ਵੀ ਪੈਂਦਾ, ਹਨਾ।
ਹੂੰ। ਹਾਂਜੀ।
ਵੱਡੇ ਨੂੰ ਇਹ ਲੱਗਦਾ ਵੀ ਫਿਰ ਆਪਾਂ ਕਹਿ ਦਿੰਦੇ ਹਾਂ ਤੂੰ ਵੱਡਾ ਹੋ ਗਿਆ ਹੁਣ, ਹਨਾ, ਉਹ ਅਗਲੇ ਕਹਿੰਦਾ ਮੈਂ ਐਡਾ ਕੀ ਵੱਡਾ ਹੋ ਗਿਆ ਹੁਣ ਜਿਵੇਂ, ਯੈਸ ਯੈਸ, ਹੁਣ ਵੱਡੀ ਬੇਟੀ ਹੈ ਉਹ ਇਸ ਹੁਣ ਉਹ ਬਾਰਾਂ ਤੇਰਾਂ ਸਾਲ ਦੀ ਹੋ ਗਈ, ਉਹਨੂੰ ਜੇ ਅਸੀਂ ਰੋਕਦੇ ਹਾਂ, ਕਿਉਂਕਿ ਮੈਂ ਇੰਨੀ ਵੱਡੀ ਨਹੀਂ ਹੋਈ, ਤੁਸੀਂ ਹਰ ਜਗ੍ਹਾ ਕਹਿ ਦਿੰਦੇ ਵੀ ਇਹ ਆਈ ਨਹੀਂ, ਇਹ ਆਈ ਨਹੀਂ ਹੈ, ਹਨਾ।
<laughs> ਮੈਂ ਵੀ ਹੈ ਤਾਂ ਬੱਚਾ ਹੀ ਆ। ਲੋੜ ਤੋਂ ਜ਼ਿਆਦਾ ਵੱਡੇ।
ਉਹ ਛੋਟੇ ਨੂੰ ਇਹ ਲੱਗ ਰਿਹਾ ਵੀ ਮੈਂ ਤਾਂ ਐਕਸਟਰਾ ਪ੍ਰਿਵਿਲੇਜ ਆ ਬਈ, ਕਿਆ ਬਾਤ ਹੈ, ਮੈਨੂੰ ਤਾਂ ਇਹ ਹਰ ਗੱਲ ਕਹਿ ਦਿੰਦੇ ਨੇ ਵੀ ਇਹਨੂੰ ਕੁਛ ਨਹੀਂ ਕਹਿਣਾ, ਹਨਾ।
ਹਾਂ। ਹਾਂ।
ਤਾਂ ਉਹ ਸਾਈਕੋਲੋਜੀ ਇਫੈਕਟ ਕਰਦੀ ਕਰਦੀ, ਹਨਾ, ਕਿਤੇ ਨਾ ਕਿਤੇ ਬੱਚੇ ਵੱਡੇ ਨੂੰ ਹੋ ਸਕਦਾ ਇਹ ਲੱਗਣ ਲੱਗ ਜਾਂਦਾ ਵੀ ਯਾਰ ਇਹਨਾਂ ਨੇ ਨਾ ਮੈਨੂੰ ਤਾਂ ਹਰ ਚੀਜ਼ ਤੇ ਜਵਾਬ ਦੇਣਾ ਹੀ ਦੇਣਾ, ਠੀਕ ਹੈ।
ਹੂੰ। ਹਾਂ।
ਤੇ ਮਤਲਬ ਉਹ ਆਪਦੀ ਵਿਲ ਦੇ ਅਗੇਂਸਟ ਜਾ ਕੇ, ਹਨਾ, ਸਾਰੀਆਂ ਗੱਲਾਂ ਉਹਨੂੰ ਮੰਨਣੀਆਂ ਪੈਣੀਆਂ।
ਹੂੰ।
ਛੋਟੇ ਨੂੰ ਇਹ ਲੱਗਣ ਲੱਗ ਜਾਣਾ ਵੀ ਮੈਂ ਤਾਂ ਐਕਸਟਰਾ, yes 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 yes, ਵੀ ਮੈਂ ਤਾਂ, ਹਾਂ ਮੈਂ ਤਾਂ ਬਹੁਤ ਸਪੈਸ਼ਲ ਆ, ਹਾਂ ਠੀਕ ਹੈ।
ਉਹਨੂੰ ਇੱਕ ਐਕਸਟਰਾ ਪ੍ਰਿਵਿਲੇਜ ਮਿਲ ਰਿਹਾ ਕਿ ਮੈਨੂੰ ਮੈਂ ਸਪੈਸ਼ਲ ਸਪੈਸ਼ਲ ਵਾਲੀ ਫੀਲਿੰਗ ਹੈ ਨਾ।
ਤਾਂ ਉਹਨੇ ਫਿਰ ਨਾ ਟਰੀਟ ਹੀ ਐਂ ਕਰਨਾ ਵੀ ਕਾਰ 'ਚ ਬੈਠਣਾ, ਮੈਂ ਤਾਂ ਅੱਗੇ ਬੈਠੂਗਾ, ਇਹ ਸਾਰੀ ਦੀਦੀਆਂ ਤਾਂ ਪਿੱਛੇ ਬੈਠਣਗੀਆਂ, ਠੀਕ ਹੈ।
ਹਾਂ, ਬਿਲਕੁਲ।
ਉਹ ਫਿਰ ਅੱਛਾ ਹੁੰਦਾ ਕਈ ਵਾਰੀ ਪੇਰੈਂਟਸ ਕੀ ਕਰਦੇ ਨੇ, ਉਹ ਮਜਬੂਰੀ ਵੀ ਹੋ ਜਾਂਦੀ ਹੈ। ਹੁਣ ਮੰਨ ਲਓ ਉਹ ਛੋਟਾ ਸ਼ਾਊਟ ਇੰਨਾ ਕਰਨ ਲੱਗ ਗਿਆ, ਉਹਨੂੰ ਰੋਕਣ ਵਾਸਤੇ, ਉਹਨੂੰ ਚੁੱਪ ਕਰਾਉਣ ਲਈ ਉਹਨੂੰ ਮੈਨੇਜ ਹੋਰ ਤਰੀਕੇ ਨਾ ਕਰਿਆ ਜਾਵੇ, ਉਹਨੂੰ ਇਹ ਕਹਿ ਦੇਣਾ ਵੀ ਚੰਗਾ ਤੇਰੀ ਮੰਨ ਲਈ, ਤੂੰ ਚੁੱਪ ਕਰ ਜਾ ਯਾਰ, ਰੌਲਾ ਨਾ ਪਾ, ਉਹ ਸਿਆਣੀਆਂ ਨੇ ਪਿੱਛੇ ਬਹਿ ਜਾਣਗੀਆਂ, ਠੀਕ ਹੈ, ਨੋਰਮਲ ਜੈਨੂਇਨ ਜੀ ਗੱਲ ਹੁੰਦੀ ਹੈ।
ਹਾਂ। ਹੂੰ।
ਲੇਕਿਨ ਉਹ ਫਿਰ ਹੌਲੀ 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 ਉਹ ਇਹ ਕਹਿ ਦਿੰਦੇ ਨੇ ਨਾ ਅੱਗੇ ਜਾ ਕੇ ਵੀ ਫਿਰ ਮੁੰਡਾ ਜੀ ਵਿਗੜ ਗਿਆ ਜੀ, ਮੁੰਡਾ ਪੱਕ ਗਿਆ ਜੀ।
ਹਾਂ, ਉਹ ਫਿਰ ਆਦਤਾਂ ਪੱਕ ਗਈਆਂ ਹਨਾ।
ਹਾਂ, ਉਹ ਪਕਾਉਣੇ ਫਿਰ ਆਪਾਂ ਹੈਗੇ ਆ ਕਿਤੇ ਨਾ ਕਿਤੇ, ਹਨਾ।
ਬਿਲਕੁਲ।
ਉਹਨੂੰ ਇੱਕ ਤਰੀਕਾ ਹੁੰਦਾ ਵੀ ਉਹਨੂੰ ਡਾਇਵਰਟ ਕਰ ਦਿਓ। ਮੇਰੇ ਫਾਦਰ ਸਾਹਿਬ ਵੀ ਘਰੇ ਵੀ ਸਾਡੇ ਇਹੀ ਜੋੜ ਹੁੰਦਾ ਵੀ ਜੇ ਉਹ ਲੜ ਰਿਹਾ ਨਾ ਬੱਚਾ, ਜੇ ਉਹ ਨੀਚੇ ਵੀ ਲਿਟ ਗਿਆ ਤਾਂ ਉਹ ਫਿਰ ਉਹਨੂੰ ਕੀ ਕਰੋ ਵੀ ਉਹ ਦੋ ਗੱਲਾਂ ਨੇ, ਜਾਂ ਤਾਂ ਉਹਨੂੰ ਡਾਇਵਰਟ ਕਰ ਦਿਓ ਜਾਂ ਉਹਨੂੰ ਲੀਵ ਔਨ ਕਰ ਦਿਓ, ਉਹਨੂੰ ਛੱਡ ਦਿਓ, ਫਿਰ ਉਹਨੂੰ ਆਪਣੇ ਹਾਲਾਤ ਤੇ ਰਹਿਣ ਦਿਓ।
ਹੂੰ। ਹੂੰ, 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 ਹੂੰ।
ਬੱਚੇ ਨੇ ਸਾਈਕੋਲੋਜੀਕਲੀ ਵਾਪਸ ਮੁੜਨਾ ਹੀ ਮੁੜਨਾ, ਇਹ ਆਦਤ ਪੱਕ ਜੇਗੀ ਉਹਦੀ, ਠੀਕ ਹੈ।
ਹੂੰ।
ਜੇ ਉਹਨੂੰ ਤੁਸੀਂ ਉੱਥੇ ਹੀ ਛੱਡ ਦੋਗੇ ਨਾ ਵੀ ਯਾਰ ਤੂੰ ਕਰ ਲਾ, ਲਾਓ ਅੱਧਾ ਘੰਟਾ, ਇਟਸ ਓਕੇ, ਹੈ ਨਾ, ਉਹਨੂੰ ਉੱਥੋਂ ਤੁਸੀਂ ਡਾਇਵਰਟ ਹੋ ਜਾਓ, ਇੱਧਰ ਉੱਧਰ ਹੋ ਜਾਓ, ਵਿਦਇਨ ਚਾਰ ਪੰਜ ਸੈਕਿੰਡ ਦੇ ਵਿੱਚ ਵਿੱਚ ਉਹ ਬੱਚਾ ਉੱਥੋਂ ਉੱਠੂਗਾ, ਤੁਹਾਡੇ ਪਿੱਛੇ ਆ ਜਾਊਗਾ।
ਹੂੰ। ਹਾਂ, ਬਿਲਕੁਲ।
ਯੈਸ, ਠੀਕ ਹੈ। ਜਿੱਥੇ ਆਪਾਂ ਇਹ ਕਹਿਣ ਲੱਗ ਜਾਂਦੇ ਵੀ ਨਹੀਂ ਇਹ ਸ਼ਾਊਟ ਕਰਦਾ, ਹਾਂ ਹਾਂ ਠੀਕ ਹੈ, ਹੂੰ ਹੂੰ ਠੀਕ ਹੈ, ਉੱਥੇ ਪ੍ਰੋਬਲਮ ਆਉਂਦੀ ਹੈ।
ਚਲੋ ਕਰ ਦੋ ਕੋਈ ਨੀ ਹਨਾ, ਛੋਟਾ ਹੈ ਕਰ ਦੋ। ਬਿਲਕੁਲ। ਹੂੰ।
ਉਹਨੂੰ ਇਹ ਆਦਤ ਵੀ ਬਣਾਉਣੀ ਪਊਗੀ ਵੀ ਨਹੀਂ ਮੇਰੀ ਹਰ ਗੱਲ ਨਹੀਂ ਮੰਨੀ ਜਾਊਗੀ, ਠੀਕ ਹੈ।
ਮੰਨੀ ਜਾਣੀ।
ਤੇ ਮੈਂ ਨੰਬਰ ਆਫ ਟਾਈਮਸ ਆਪਦੇ ਘਰ ਵੀ ਦੇਖਦੇ ਹਾਂ ਤੇ ਉਹ ਦੋ ਤਿੰਨ ਮਿੰਟਾਂ ਦੇ ਵਿੱਚ ਵਿੱਚ ਹੀ ਉਹਨੇ ਆਪਣੇ ਆਪ ਆ ਕੇ ਪਿੱਛੇ ਕਹਿ ਦੇਣਾ, ਠੀਕ ਹੈ, ਵੀ ਅੱਛਾ ਸੌਰੀ ਸੌਰੀ, ਉਹ ਸੌਰੀ ਸੌਰੀ ਕਰਨ ਲੱਗ ਜਾਂਦਾ, ਠੀਕ ਹੈ।
ਹੂੰ। ਹੂੰ।
ਤੇ ਜਦੋਂ ਅਸੀਂ ਉਹਨੂੰ ਆਪ ਹੀ ਉਹਦੇ ਹਾੜੇ ਕੱਢਣ ਲੱਗ ਜਾਂਦੇ ਹਾਂ, ਆਪਾਂ ਕਹਿ ਦਈਏ ਪੰਜਾਬੀ 'ਚ ਵੀ ਨਹੀਂ ਨਹੀਂ ਹਾਏ ਹਾਏ ਤੂੰ ਕੀ ਹੋ ਗਿਆ, ਤੂੰ ਗਿਰ ਗਿਆ, ਫਿਰ ਤਾਂ ਉਹ ਟੈਂਟਰਮ ਉਹਦਾ ਹੋਰ ਅਪ ਹੋ ਜਾਂਦਾ, ਹਨਾ।
ਹੂੰ।
ਤਾਂ ਇਹ ਪਰਵਰਿਸ਼ ਦੇ ਵਿੱਚ ਬੱਚਿਆਂ ਨੂੰ ਇਹ ਚੀਜ਼ ਪੇਰੈਂਟਸ ਨੂੰ ਲਿਆਉਣੀ ਚਾਹੀਦੀ ਹੈ ਕਿ ਇੱਕ ਬੱਚੇ ਨੂੰ ਦੂਜੇ ਨੂੰ ਕੰਪੈਰੀਜ਼ਨ 'ਚ ਨਹੀਂ ਪਾਉਣਾ, ਘਰੇ ਵੀ ਨਹੀਂ ਪਾਉਣਾ, ਬਾਹਰ ਵੀ ਨਹੀਂ ਪਾਉਣਾ।
ਹੂੰ।
ਕੰਪੈਰੀਜ਼ਨ ਫਿਰ ਅੱਗੇ ਜਾ ਕੇ ਨਾ ਲਾਈਫ ਦੇ ਵਿੱਚ ਉਹ ਉਹਨਾਂ ਦੀ ਖੁਦ ਦੀ ਵੀ ਇੱਕ ਇਨਸਟਿੰਕਟ ਬਣ ਜਾਂਦਾ, ਠੀਕ ਹੈ। ਫਿਰ ਉਹ ਕੰਪੈਰੀਜ਼ਨ 'ਚ ਹੀ ਰਹਿ ਜਾਂਦੇ ਆ।
ਹੂੰ।
ਇਹ ਅੱਜ ਕੱਲ੍ਹ ਇਹ ਤਾਂ ਪ੍ਰੋਬਲਮ ਵੈਸੇ ਹੀ ਬਹੁਤ ਹੈ ਜੀ, ਆਊਟ ਆਫ ਹਾਊਸ ਸਕੂਲਾਂ ਦੇ ਵਿੱਚ ਉਹ ਜਿਹੜਾ ਦੌੜ ਚੱਲ ਪਈ ਵੀ ਤੂੰ ਨੜਿੰਨਵੇਂ ਪੁਆਇੰਟ ਨੌਂ ਤੇ ਨੜਿੰਨਵੇਂ ਪੁਆਇੰਟ ਛੇ ਤੇ ਨੌਂ, ਬੱਚਿਆਂ ਦੀ ਪਰਸੈਂਟੇਜ ਹੀ ਇਸ 'ਤੇ ਖੜੀ ਹੈ, ਹਨਾ।
ਹਾਂ, ਬਿਲਕੁਲ। ਹੂੰ।
ਨੜਿੰਨਵੇਂ ਵਾਲਾ ਨੜਿੰਨਵੇਂ ਤੋਂ ਛੇ ਵਾਲਾ, ਚਾਰ ਵਾਲਾ ਪੁਆਇੰਟ ਅੱਠ, ਪੁਆਇੰਟ ਛੇ, ਪੁਆਇੰਟ ਚਾਰ, ਇੱਥੇ ਹੀ ਬੱਚਿਆਂ ਦੀ ਸਾਈਕੋਲੋਜੀਕਲੀ ਇੰਨਾ ਬੁਰੀ ਤਰ੍ਹਾਂ ਫਸ ਚੁੱਕੇ ਨੇ। ਹਾਲਾਂਕਿ ਪਤਾ ਹੈ ਅਸੀਂ ਕਹੀ ਵੀ ਜਾ ਰਹੇ ਹਾਂ ਵੀ ਟੈਂਥ ਦੇ ਐਗਜ਼ਾਮ ਦੇ ਨੰਬਰ ਨਹੀਂ ਕਾਊਂਟ ਹੋਣੇ ਜੀ, ਟੈਂਥ ਨਹੀਂ ਕਾਊਂਟ ਹੋਣੀ, ਲੇਕਿਨ ਜਿਹੜੀ ਇੱਕ ਸਪੀਡ ਹੈ, ਇੱਕ ਮਤਲਬ ਕੰਪੀਟੀਸ਼ਨ ਕਹਿ ਲਓ, ਹਨਾ, ਬੱਚਿਆਂ 'ਚ ਇਹ ਬਹੁਤ ਹੈ।
ਹੂੰ। ਹੂੰ।
ਡਿਪਰੈਸ਼ਨ, ਇਹ ਤਾਂ ਗੱਲ ਦਾ ਡਿਪਰੈਸ਼ਨ ਅੱਜ ਕੇਸ ਬਹੁਤ ਜ਼ਿਆਦਾ ਆਉਂਦੇ ਆ ਸਾਡੇ ਕੋਲ, ਠੀਕ ਹੈ, ਕਿ ਉਹਨਾਂ ਨੂੰ ਓਵਰ ਐਂਬੀਸ਼ੀਅਸ ਬਣਾ ਦਿੱਤਾ ਜਾਂਦਾ, ਉਹਨਾਂ ਦੇ ਸਕੂਲ ਵੀ ਬਣਾ ਦਿੰਦੇ ਨੇ, ਪੇਰੈਂਟਸ ਵੀ ਬਣਾ ਦਿੰਦੇ ਨੇ, ਠੀਕ ਹੈ।
ਬਹੁਤ ਜ਼ਿਆਦਾ ਹੈ, ਬਿਲਕੁਲ। ਹੂੰ।
ਜਿਵੇਂ ਆਪਾਂ ਗੱਲ ਕਰਦੇ ਨਹੀਂ, ਮੇਰੇ ਕੋਲ ਦਸਵੀਂ ਬਾਰ੍ਹਵੀਂ ਦੇ ਬੱਚੇ ਆਉਂਦੇ ਆ ਵੀ ਜੀ, ਉਹ ਕੀ ਕਹਿੰਦੇ ਨੇ, ਅੱਜ ਕੱਲ੍ਹ ਜੋ ਚੱਲ ਪਿਆ ਵੀ ਟਵੈਲਥ ਟੈਂਥ 'ਚ ਕਰ ਲੈਣੀ ਹੈ, ਨਾਈਨਥ ਟੈਂਥ ਏਟਥ 'ਚ ਕਰ ਲੈਣੀ ਹੈ, ਹਨਾ, ਕਿ ਜੀ ਅਸੀਂ ਤਾਂ ਇਹਨਾਂ ਨੂੰ ਅੱਗੇ ਰੱਖਣਾ।
ਹੂੰ। ਕਰ ਲੈਣੀ ਆ, ਹਾਂ। ਹੂੰ।
ਉਹ ਅੱਗੇ ਨਹੀਂ ਰੱਖ ਰਹੇ ਤੁਸੀਂ, ਠੀਕ ਹੈ। ਉਹ ਬੱਚੇ ਦਾ ਇੱਕ ਮੈਂਟਲ ਮੇਕਅਪ ਇਸ ਤਰ੍ਹਾਂ ਦਾ ਬਣਾ ਰਹੇ ਹੋ ਕਿ ਉਹਨੂੰ ਇਹ ਨੌਵੀਂ ਦਸਵੀਂ ਨੌਵੀਂ ਦਸਵੀਂ ਸਾਰੀ ਉਮਰ ਹਾਂ ਹਰ ਚੀਜ਼ ਅਚੀਵ ਕਰ ਲਾਂ, ਠੀਕ ਹੈ।
ਹਾਂ, ਕਿ ਉਮਰ ਤੋਂ ਪਹਿਲਾਂ ਮੈਂ ਹਰ ਚੀਜ਼ ਅਚੀਵ ਕਰ ਲੂੰਗਾ। ਹੂੰ।
ਦੇਖੋ ਲੋਕ, ਤੁਸੀਂ ਪੜ੍ਹੇ ਹੋ, ਬੜੇ ਅੱਛੀ ਜਗ੍ਹਾ ਪਹੁੰਚੇ ਹੋ, ਅਸੀਂ ਪੜ੍ਹੇ ਹਾਂ, ਹੋਰ ਲੋਕ I S ਤੇ ਆਈ ਪੀ ਐਸ ਨਹੀਂ ਬਣੇ ਹੁਣ ਤੱਕ, ਉਹ ਨਾਰਮਲ ਤਰੀਕੇ ਨਾਲ ਹੀ ਬਣੇ ਨੇ ਜੀ, ਆਪਦੇ ਟਾਈਮ ਤੇ ਆਪਦੀ ਕਲਾਸ ਪਾਸ ਕਰਕੇ ਪੜ੍ਹੇ ਨੇ, ਠੀਕ ਹੈ ਨਾ।
ਹੂੰ। ਬਿਲਕੁਲ। ਹਾਂ। ਹਾਂਜੀ।
ਅੱਜ ਉਹ ਦੌੜ ਹੀ ਇੰਨੀ ਜ਼ਿਆਦਾ ਹੋ ਗਈ, ਠੀਕ ਹੈ, ਉਹਦੇ ਕਰਕੇ ਮਾਨਸਿਕ ਪਰੇਸ਼ਾਨੀਆਂ ਬੱਚਿਆਂ 'ਚ ਬਹੁਤ ਜ਼ਿਆਦਾ ਹੋ ਗਈਆਂ, ਸੌਣਾ ਘੱਟ, ਗੁੱਸਾ ਜ਼ਿਆਦਾ ਆਉਣਾ, ਭੁੱਖ ਲੱਗਣੀ ਨਾ, ਫਿਜ਼ੀਕਲੀ ਬਿਲਕੁਲ ਉਹ ਬੱਚੇ ਬੈਠ ਚੁੱਕੇ।
ਹੂੰ।
ਸੈਵਨਥ ਤੋਂ ਬਾਅਦ, ਅੱਠਵੀਂ ਸੱਤਵੀਂ ਅੱਠਵੀਂ ਤੱਕ ਤੋਂ ਬਾਅਦ ਤਾਂ ਮਤਲਬ ਹੀ ਨਹੀਂ, ਬੱਚਾ ਨਿਕਲਦਾ ਹੀ ਨਹੀਂ, ਨਿਕਲ ਸਕਦਾ ਹੀ ਨਹੀਂ ਉਹ।
ਹੂੰ। ਤੋ ਮੈਂ ਤੁਹਾਡੇ ਫੇਸ ਤੇ ਧੁੱਪ ਬਹੁਤ ਆ ਗਈ, ਪਰ ਮੇਰਾ ਦਿਲ ਕਰੀ ਜਾਂਦਾ ਮੈਂ ਇੱਕ ਗੱਲ ਹੋਰ ਕਰ ਲਵਾਂ ਨਾ, ਹੁਣ ਤੁਸੀਂ ਗੱਲ ਕੀਤੀ।
ਹਾਂ ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ it's okay, ਕਰੋ ਕਰੋ, ਨਹੀਂ it's okay, ਕੋਈ ਨਹੀਂ।
ਮਤਲਬ ਅ, ਤੁਹਾਡੇ ਕੋਲ ਡਿਪਰੈਸਿਵ ਬੱਚੇ ਆਉਂਦੇ ਨੇ ਵੀ ਜਿਹੜੇ ਆਪਾਂ ਕਹੀਏ ਵੀ ਬੱਚਿਆਂ ਨੂੰ ਡਿਪਰੈਸ਼ਨ?
ਬੜੇ ਆਉਂਦੇ ਨੇ, ਬੜੇ ਬੜਾ ਬੜਾ ਆਉਂਦੇ ਨੇ ਜੀ, ਬੜੇ ਆਉਂਦੇ ਨੇ, ਹਨਾ।
ਤੇ ਇਸ ਚੀਜ਼ ਇਹ ਇੱਕ ਤਾਂ ਤੁਸੀਂ ਕਿਹਾ ਵੀ ਜਿਵੇਂ ਮਾਂ ਪਿਓ ਚਾਹੁੰਦੇ ਨੇ ਲੋੜ ਤੋਂ ਪਹਿਲਾਂ ਅਚੀਵ ਕਰ ਲਾ ਸਾਰਾ ਕੁਛ, ਹੈ ਨਾ।
ਹੂੰ ਹਾਂ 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 ਯੈਸ ਯੈਸ ਯੈਸ।
ਜਿਵੇਂ ਮੇਨਲੀ ਆਪਾਂ ਕਈ ਵਾਰੀ ਅਸੀਂ ਪਰਿਵਾਰਾਂ 'ਚ ਬਹਿ ਕੇ ਗੱਲਾਂ ਕਰਦੇ ਹਾਂ ਕਿ ਹੁਣ ਜਿੰਨੇ ਗੈਜਟਸ ਬੱਚਿਆਂ ਦੇ ਹੱਥਾਂ 'ਚ ਆ ਗਏ, ਹਨਾ, ਉਹਨਾਂ ਨੇ ਲੋੜ ਤੋਂ ਪਹਿਲਾਂ ਹਰ ਚੀਜ਼ ਨੂੰ ਅਪਰੋਚ ਕਰ ਲਈ।
ਹੂੰ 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 ਹੂੰ
ਅ, ਬੱਚਿਆਂ ਦੇ ਹਾਰਮੋਨਲ ਚੇਂਜਸ ਹੁੰਦੇ ਆ, ਆਪੋਜੀਟ ਜੈਂਡਰ ਨਾਲ ਉਹਨਾਂ ਦਾ ਇੱਕ ਅਫੈਕਸ਼ਨ ਬਣਦਾ ਜਾਂ ਅਟਰੈਕਸ਼ਨ ਬਣ ਜਾਂਦੀ ਹੈ, ਹਨਾ, ਉਹ ਵੀ ਰੀਜ਼ਨਸ ਹੁੰਦੇ ਨੇ।
ਹੂੰ ਹੂੰ ਹੁੰਦਾ ਹੁੰਦਾ ਹੁੰਦਾ, ਯੈਸ ਯੈਸ ਯੈਸ, ਉਹ ਵੀ ਆਉਂਦੇ ਨੇ, ਆਉਂਦੇ ਨੇ,
ਤੇ ਮੈਂ ਹੈਰਾਨ ਆ ਵੀ ਚੌਦਾਂ ਪੰਦਰਾਂ ਸਾਲ ਦੇ ਬੱਚੇ ਡਿਪਰੈਸ਼ਨ 'ਚ, ਤੇ ਉਹ ਹੀਲ ਹੋ ਜਾਂਦੇ ਆ?
ਹਾਂ ਹੁੰਦੇ ਨੇ, ਹੁੰਦੇ ਨੇ, ਹੀਲ ਹੁੰਦੇ ਨੇ ਜੇ ਉਹ ਇਨ ਟਾਈਮ ਆਉਂਦੇ ਨੇ, ਆ ਕੇ ਗੱਲਬਾਤ ਦੱਸਦੇ ਨੇ ਬੱਚੇ, ਹਨਾ, ਵੀ ਅਸੀਂ ਇਹ ਚੋਂ ਕਿਵੇਂ ਨਿਕਲਣਾ, ਗੱਲ ਹੁੰਦੀ ਆ ਤਾਂ ਉਹ ਗੱਲ ਦਾ ਹੱਲ ਹੁੰਦਾ, ਹੋ ਜਾਂਦਾ।
ਹਾਂਜੀ। ਹੂੰ। ਹਾਂਜੀ।
ਪੜ੍ਹਨ ਵਾਲਿਆਂ ਦਾ ਵੀ ਹੋ ਜਾਂਦਾ, ਜਿਹੜੇ ਪੜ੍ਹਾਈ 'ਚ ਵੀ, ਜਿਹੜਾ ਜਿਹੜੇ ਊਂ ਡਿਸਟਰੈਕਟ ਹੋ ਗਏ ਉਹ ਵੀ, ਜਿਹੜੇ ਫੈਮਿਲੀ ਦੇ ਵਿੱਚ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਫੈਮਿਲੀ 'ਚ ਵੀ ਲੱਗਣ ਲੱਗ ਜਾਂਦਾ ਵੀ ਸਾਨੂੰ ਇੰਪੋਰਟੈਂਸ ਘੱਟ ਮਿਲੀ, ਠੀਕ ਹੈ।
ਹੂੰ। ਹੂੰ।
ਜਾਂ ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਵੀ ਟੈਂਥ ਕਰ ਲਈ, ਪਲੱਸ ਟੂ ਕਰ ਲਈ, ਲਾਈਨ ਸਿਲੈਕਟ ਜਿਹੜੀ ਆਪਣੇ ਇਹ ਬੜੀ ਵੱਡੀ ਦਿੱਕਤ ਹੈ ਨਾ।
ਹਾਂ, ਉਹ ਪੇਰੈਂਟਸ ਕਰਦੇ ਨੇ ਅੱਜ ਕੱਲ੍ਹ, ਸਹੀ ਗੱਲ, ਅਸੀਂ ਫੋਰਸ ਕਰਦੇ ਹਾਂ ਆਪਣੇ ਬੱਚਿਆਂ ਨੂੰ।
ਯੈਸ, ਠੀਕ ਹੈ। ਹਾਂ ਹਾਂ ਅਸੀਂ ਫੋਰਸ ਕਰਦੇ ਹਾਂ ਵੀ ਆਹ ਕਰ ਤੇਰੇ ਲਈ ਅੱਛਾ ਹੈ, ਠੀਕ ਹੈ।
ਹੂੰ
ਉੱਥੇ ਵੀ ਇਹ ਚੈੱਕ ਨਹੀਂ ਹੁੰਦਾ ਜੀ, ਠੀਕ ਹੈ। ਉੱਥੇ ਵੀ ਚੈੱਕ ਹੋਣਾ ਚਾਹੀਦਾ। ਉੱਥੇ ਐਬਿਲਿਟੀ ਟੈਸਟ ਆਉਂਦੇ ਨੇ ਅੱਜ ਕੱਲ੍ਹ, ਠੀਕ ਹੈ।
ਹੂੰ
ਉਹ ਟੈਸਟ ਹੋਣੇ ਚਾਹੀਦੇ ਨੇ ਬੱਚਿਆਂ ਦੇ ਵੀ ਇਹ ਕਿਸ ਸਟਰੀਮ 'ਚ ਜਾ ਸਕਦਾ ਹੈ ਨਾ।
ਹੂੰ
ਆਫਟਰ ਟੈਂਥ ਤੁਸੀਂ ਉਹ ਐਗਜ਼ਾਮ ਦਵਾਓ, ਉਹ ਐਗਜ਼ਾਮ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਬੱਚੇ ਦਾ, ਉਹ ਦੱਸ ਦਿੰਦੇ ਨੇ ਵੀ ਇਹ 'ਚ ਮੈਥ ਹੈ, ਕੈਪੇਬਿਲਿਟੀ ਮੈਥ 'ਚ ਅੱਗੇ ਪਰਸਿਊ ਕਰੂਗਾ, ਸਾਇੰਸ 'ਚ ਕਰੂਗਾ, ਕਾਹਦੇ 'ਚ ਕਰੂਗਾ, ਠੀਕ ਹੈ।
ਹੂੰ
ਫਿਰ ਤੁਸੀਂ ਉਹਦਾ ਇੰਟਰਸਟ ਪੁੱਛੋ ਬੱਚੇ ਦਾ।
ਹੂੰ
ਫਿਰ ਮਤਲਬ ਇਹ ਤੁਸੀਂ ਇੰਨਾ ਕੁ ਵਾਈਡ ਰੱਖ ਕੇ ਤਾਂ ਚੱਲੋ ਵੀ ਇੰਟਰਸਟ ਪੁੱਛੋ, ਉਹ ਚੈੱਕਅਪ ਦੇਖੋ ਵੀ ਉਹਦਾ ਕਿੱਧਰਲੇ ਇੰਟਰਸਟ ਜ਼ਿਆਦਾ ਹੈ, ਕੀ ਉਹ ਮੈਥ ਵੱਲ ਜ਼ਿਆਦਾ, ਠੀਕ ਹੈ। ਜਾਂ ਇੰਨਾ ਵੀ ਕਰੋ ਵੀ ਤੁਸੀਂ ਥੋੜ੍ਹਾ ਜਿਹਾ ਹੋਰ ਉਹਨੂੰ ਅੱਗੇ ਲੈ ਕੇ ਚੱਲੋ ਵੀ ਅੱਜ ਤੋਂ ਪੰਜ ਦਸ ਸਾਲਾਂ ਨੂੰ ਕਿਹੜੀ ਗੱਲ ਦਾ ਸਕੋਪ ਹੈ, ਹਨਾ।
ਹੂੰ ਹਾਂ, ਕਿ ਉਹਨੇ ਡਾਕਟਰੀ ਕਰ ਲਈ, ਉਹਨੇ ਉਹ ਫਲਾਣੀ ਚੀਜ਼ ਕਰ ਲਈ।
ਉਵੇਂ ਆਪਾਂ ਲਕੀਰ ਦੇ ਫਕੀਰ ਬਣ ਕੇ ਇੰਜੀਨੀਅਰਿੰਗ ਨਾ ਨਾ ਕਰਾਈ ਜਾਓ। ਹਾਂ, ਜੇ ਮੰਨ ਲਓ ਅੱਜ ਇੱਕ ਐਮ ਬੀ ਬੀ ਐਸ ਤੁਸੀਂ ਰੂਟੀਨ 'ਚ ਡੀ ਐਮ ਸੀ ਵੀ ਚਲੇ ਜਾਓ, ਉੱਥੇ ਡੀ ਐਮ ਦੀ ਵੀ ਲਾਈਨ ਲੱਗੀ ਹੋਈ ਹੈ।
ਹੂੰ
D M B B S M D ਕਰਕੇ ਨਾ ਡੀ ਐਮ ਦੀ ਲਾਈਨ ਲੱਗੀ ਹੈ। ਉਹ ਕਹਿੰਦੇ ਵੀ ਅੱਗੇ ਕੀ ਹੈ ਤੇਰੇ ਕੋਲ ਦੱਸ, ਠੀਕ ਹੈ। ਡੀ ਐਮ ਕਰਦਾ ਬੱਚਾ ਪੈਂਤੀ ਸਾਲ ਦਾ ਹੋ ਗਿਆ ਤਾਂ ਡੀ ਐਮ ਦੀ ਕੋਈ ਵੈਲਿਊ ਨਹੀਂ ਕਰ ਰਹੇ, ਠੀਕ ਹੈ।
ਹਾਂ
ਤਾਂ ਕਿਉਂਕਿ ਬਿਟ ਆਬਵੀਅਸ ਹੈ, ਨੰਬਰ ਆਫ ਸਟੂਡੈਂਟਸ ਬਹੁਤ ਜ਼ਿਆਦਾ ਹੋ ਗਏ, ਐਡਵਾਂਸਮੈਂਟ ਬਹੁਤ ਹੋ ਗਈ ਸਿਸਟਮ 'ਚ, ਠੀਕ ਹੈ।
ਹਾਂ, ਅਵੇਅਰਨੈਸ ਬਹੁਤ ਹੋ ਗਈ ਐਜੂਕੇਸ਼ਨ ਨੂੰ ਲੈ ਕੇ।
ਹਾਂ, ਬਹੁਤ ਹੋ ਗਈ, ਯੈਸ ਯੈਸ ਯੈਸ, ਠੀਕ ਹੈ।
ਬਿਲਕੁਲ।
ਤਾਂ ਉਹ ਬਿਟ ਆਬਵੀਅਸ ਹੈ, ਪੜ੍ਹਾਈਆਂ ਬਹੁਤ ਅੱਛੀ ਲੈਵਲ 'ਤੇ ਹੋ ਗਈਆਂ। ਹੁਣ ਜਿਹੜੇ ਐਡੇ ਤਕੜੇ ਇੰਸਟੀਟਿਊਟਸ ਨੇ ਆਪਣੇ ਆਪ 'ਚ, ਇਹਨਾਂ ਦੀਆਂ ਪੜ੍ਹਾਈਆਂ, ਇਹਨਾਂ ਦੇ ਬੱਚੇ ਬਹੁਤ ਅੱਛੇ ਨਿਕਲਦੇ ਨੇ ਕਰਕੇ, ਠੀਕ ਹੈ।
ਹੂੰ ਹਾਂਜੀ।
ਤਾਂ ਉਹ ਵੀ ਚਾਹੁੰਦੇ ਨੇ ਵੀ ਅਸੀਂ ਕਰੀਮ ਦੇਖੀਏ ਕਿਹੜੇ ਕਿਹੜਾ ਅੱਛਾ ਮਿਲਦਾ, ਠੀਕ ਹੈ।
ਹੂੰ ਬਿਲਕੁਲ।
ਤਾਂ ਫਿਰ ਆਪਾਂ ਇਹ ਕਹੀਏ ਵੀ ਨਹੀਂ ਯਾਰ, ਇੱਕ ਡਾਕਟਰ ਤੂੰ ਬਣ ਕੇ ਹੀ ਰਹਿਣਾ, ਠੀਕ ਹੈ। ਥਰਟੀ ਫਾਈਵ ਇਅਰਸ ਤੱਕ ਤੁਹਾਡੀ ਪੜ੍ਹਾਈ ਉਹਨਾਂ ਪੂਰੀ ਹੋਈ ਤਾਂ ਤੁਸੀਂ ਫਿਰ ਕਿੱਥੇ ਪਰਸਿਊ ਕਰੋਗੇ ਅੱਗੇ ਜਾ ਕੇ?
ਹੂੰ ਬਿਲਕੁਲ।
ਤਾਂ ਉਹ ਉੱਥੇ ਪੇਸ਼ੈਂਟ ਬਹੁਤ ਆਉਂਦੇ ਨੇ ਬੱਚੇ ਜਿਹੜੇ ਕਹਿੰਦੇ ਨੇ ਵੀ ਡਿਪਰੈਸ ਚੱਲ ਹੋ ਗਿਆ ਬੱਚਾ, ਠੀਕ ਹੈ, ਅਸੀਂ ਆਪਦੀ ਮਰਜ਼ੀ ਨਾਲ ਇਹਨੂੰ ਕਿਤੇ ਪਾਤਾ ਇਸ ਲਾਈਨ ਦੇ ਵਿੱਚ, ਠੀਕ ਹੈ, ਉਹ ਇਹਦੀ ਇੱਛਾ ਨਹੀਂ ਸੀਗੀ, ਠੀਕ ਹੈ।
ਹੂੰ ਹੂੰ
ਫਿਰ ਉਹ ਮੁੜਨੇ ਪੈਂਦੇ ਨੇ ਜੀ ਬੱਚੇ ਉੱਥੋਂ ਕਈ ਵਾਰੀ, ਠੀਕ ਹੈ। ਫਿਰ ਉਹ ਜਦੋਂ ਮੁੜਦੇ ਆ, ਫਿਰ ਉਹ ਬੜੇ ਬੇਹੱਦ ਭੈੜੇ ਡਿਪਰੈਸ਼ਨ 'ਚ ਜਾਂਦੇ ਆ, ਹਨਾ, ਕਈ ਨਹੀਂ ਨਿਕਲ ਪਾਉਂਦੇ ਉਸ 'ਚ।
ਹੂੰ ਹਾਂ, ਕਈ ਉਸ ਫੇਲੀਅਰ ਨੂੰ ਨਹੀਂ ਬਰਦਾਸ਼ਤ ਕਰ ਸਕਦੇ।
ਹੂੰ ਹੂੰ ਹਾਂ, ਸਾਡੇ ਇੱਕ ਨਾ ਅੱਗੇ ਫਰੈਂਡ ਹੈ, ਉਹ ਹੈਗੇ ਬੰਬੇ ਸਾਈਡ, ਉਹ ਆਪ ਡੀ ਜੀ ਪੀ ਹੈ ਹੁਣ ਮੈਨੂੰ ਲੱਗਦਾ ਅੱਜ ਕੱਲ੍ਹ ਤਾਂ ਉਹ ਹੈਗੇ ਆ ਸ਼ਾਇਦ ਮੈਨੂੰ ਲੱਗਦਾ ਗੁਜਰਾਤ 'ਚ ਨੇ।
ਹਾਂਜੀ।
ਉਹਨਾਂ ਦਾ ਇੱਕੋ ਹੀ ਬੇਟਾ ਸੀ, ਉਹਨਾਂ ਨੇ ਵੀਹ ਲੱਖ ਪੱਚੀ ਲੱਖ ਰੁਪਏ ਲਾ ਕੇ ਆਊਟ ਆਫ ਇੰਡੀਆ ਭੇਜਤਾ।
ਹੂੰ
ਬੱਚੇ ਦੀ ਜਿੱਦ ਸੀ ਮੈਂ ਬਾਹਰ ਪੜ੍ਹਨਾ। ਉਹ ਉੱਥੇ ਰਿਹਾ ਤਿੰਨ ਮਹੀਨੇ ਬਾਅਦ ਉਹ ਕਹਿੰਦਾ ਵੀ ਬਿਲਕੁਲ ਸਿਸਟਮ ਖਰਾਬ ਹੈ, ਮੈਂ ਤਾਂ ਨਾ ਰਹਿ ਸਕਾਂ ਨਾ ਪੜ੍ਹ ਸਕਾਂ, ਠੀਕ ਹੈ।
ਹੂੰ
ਉਹ ਕਹਿੰਦੇ ਵੀ ਤੇਰੀ ਇੱਛਾ ਸੀ, ਇਸ ਤਰ੍ਹਾਂ ਰੋਕਦੇ ਸੀ ਤੈਨੂੰ, ਵੀ ਹੁਣ ਵੀ ਤੇਰੀ ਹੋਈ ਹੈ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ, ਪੈਸਾ is not the main thing, ਵੀ ਜੇ ਤੂੰ ਹਜੇ ਵੀ ਚਾਹੁੰਦਾ ਮੈਂ ਵਾਪਸ ਆ ਕੇ ਪੜ੍ਹਨਾ।
ਹੂੰ
ਉਹ ਕਹਿੰਦਾ ਹਾਂ ਵੀ ਮੇਰੀ ਸਟੱਡੀ ਦਾ ਲੈਵਲ ਵੀ ਤੇ ਸਟੱਡੀ ਕਰਨ ਦਾ ਤਰੀਕਾ ਵੀ ਮੈਨੂੰ ਬੈਟਰ ਇੰਡੀਆ 'ਚ ਲੱਗ ਰਿਹਾ, ਠੀਕ ਹੈ।
ਹੂੰ
ਤਾਂ ਉਹ ਦੁਬਾਰੇ ਆਏ, ਆ ਕੇ ਉਹਨਾਂ ਨੇ ਦਸ ਲੱਖ ਐਡਮਿਸ਼ਨ ਤਾਂ ਫੇਰ ਭਰਿਆ ਇੰਡੀਆ 'ਚ, ਠੀਕ ਹੈ ਨਾ।
ਹੂੰ
ਤਾਂ ਉਹ ਕਹਿੰਦੇ ਵੀ ਸਾਨੂੰ ਇਹ ਗੱਲ ਸਮਝ ਆਈ ਵੀ ਇਹਨੂੰ ਅਸੀਂ ਧੱਕੇ ਨਾਲ ਉੱਥੇ ਬਿਠਾਈ ਰੱਖਣਾ ਆਪਦਾ, ਇਹਨਾਂ ਦੇ ਪਹਿਲਾਂ ਵੀ ਨਹੀਂ ਸੀ ਡਿਸੀਜਨ ਦਿੱਤਾ, ਹੁਣ ਵੀ ਨਹੀਂ, ਤਾਂ ਉਹ ਬੱਚਾ ਕੱਲ੍ਹ ਨੂੰ ਕਿਤੇ ਨਾ ਕਿਤੇ ਵਧੀਆ ਜਗ੍ਹਾ ਗਰੋ ਕਰੂਗਾ ਜਦੋਂ ਉਹਨੂੰ ਇੰਨੀ ਕੁ ਫਰੀਡਮ ਹੈ, ਠੀਕ ਹੈ, ਵੀ ਉਹ ਕੀ ਚੂਜ਼ ਕਰਨਾ ਤੂੰ ਦੱਸ, ਠੀਕ ਹੈ।
ਹੂੰ
ਹੁਣ ਉਹ ਕਹਿੰਦੇ ਉਹ ਤੁਹਾਡੇ ਵਾਲੀ ਗੱਲ ਹੋ ਗਈ, ਉਹ ਕਹਿੰਦੇ ਹੁਣ ਉਹ ਸਾਡੀ ਗਾਈਡੈਂਸ ਨਾਲ ਚੱਲ ਰਿਹਾ, ਪਹਿਲਾਂ ਉਹ ਸਾਡੇ ਉਲਟ ਚੱਲ ਰਿਹਾ ਸੀ, ਹਨਾ, ਅਸੀਂ ਰੋਕਦੇ ਸੀ, ਕਹਿੰਦੇ ਮੈਂ ਜਾਣਾ ਹੀ ਜਾਣਾ, ਠੀਕ ਹੈ।
ਹਾਂ ਹਾਂ
ਹੁਣ ਉਹ ਕਹਿ ਰਹੇ ਆ ਵੀ ਦੱਸੋ ਆਪਾਂ ਮੇਰੇ ਨਾਲ ਬੈਠੋ ਵੀ ਕਰਨ ਦੋ, ਹਨਾ।
ਹਾਂ, ਬੱਚੇ ਨੂੰ ਐਕਸਪੀਰੀਅੰਸ ਕਰਨ ਦੋ ਚੀਜ਼ਾਂ ਦਾ, ਹਨਾ, ਬਿਲਕੁਲ।
ਤਾਂ ਉਹ ਫਿਰ ਇਹ ਜਿਵੇਂ ਆਪਾਂ ਅਕਸਰ ਰੋਜ਼ ਗੱਲ ਕਰਦੇ ਹਾਂ ਵੀ ਬਾਹਰ ਬਾਹਰ ਲੋਕ ਭੱਜੀ ਜਾ ਰਹੇ ਨੇ, ਉੱਥੇ ਵੀ ਦਿੱਕਤਾਂ ਇਹੀ ਆ ਰਹੀਆਂ ਨੇ ਜੀ ਪਬਲਿਕਲੀ ਨਾ, ਪੇਰੈਂਟਸ ਵੀ, ਮਤਲਬ ਮੈਂ ਸ਼ਹਿਰਾਂ 'ਚ ਤਾਂ ਨਹੀਂ ਗੱਲ ਕਰਦਾ, ਪਿੰਡਾਂ 'ਚ ਤਾਂ ਇਹ ਬਹੁਤ ਹੋ ਗਿਆ ਵੀ ਉਹਨੇ ਵੀ ਜਾਣਾ, ਉਹਨੇ ਵੀ ਜਾਣਾ, ਉਹਨੇ ਵੀ ਜਾਣਾ, ਉਹਨੇ ਵੀ ਜਾਣਾ, ਐਵਰੀਬਡੀ ਹੁਣ ਬਾਹਰ ਜਾਣਾ ਸੀ, ਠੀਕ ਹੈ।
ਹੂੰ
ਉਹ ਇੱਥੋਂ ਤਾਂ ਇਹ ਨੋਟ ਹੀ ਨਹੀਂ ਕਰਦੇ ਨਾ ਵੀ ਕੀ ਉੱਥੇ ਹੈ, ਕੀ ਨਹੀਂ ਹੈ। ਪੀ ਆਰ ਹੋ ਗਿਆ ਜੀ, ਪੀ ਆਰ ਲਈ ਜਾਣਾ ਪਿਆ।
ਹੂੰ
ਮੇਰੇ ਕੋਲ ਇੰਨੇ ਬੱਚੇ ਆਉਂਦੇ ਨੇ ਜਿਹੜੇ ਅਸੀਂ ਬਹੁਤ ਸਮਝਾਈਦਾ ਵੀ ਇਹਨਾਂ ਨੂੰ ਤੁਸੀਂ ਅਠਾਰਾਂ ਅਠਾਰਾਂ ਸਾਲ ਦਿਆਂ ਨੂੰ, ਉੱਨੀ ਉੱਨੀ ਸਾਲ ਦਿਆਂ ਨੂੰ ਇੱਥੋਂ ਨਾ ਭੇਜੋ, ਠੀਕ ਹੈ।
ਹੂੰ
ਤੁਸੀਂ ਵੀਹ ਲੱਖ ਰੁਪਏ, ਤੀਹ ਲੱਖ ਰੁਪਏ ਲਾ ਕੇ ਫ੍ਰੀ ਹੋ ਗਏ ਵੀ ਉੱਥੇ ਜਾ ਕੇ ਪਤਾ ਨਹੀਂ ਕੀ ਮਿਲ ਜਾਣਾ, ਹਨਾ।
ਹੂੰ
ਉੱਥੇ ਜਾ ਕੇ ਡਿਪਰੈਸ਼ਨ ਹੋਰ ਹੈ, ਉਹਨਾਂ ਦੇ ਤਾਂ ਬਹੁਤ ਵੱਡੇ ਲੈਵਲ ਦੇ ਡਿਪਰੈਸ਼ਨ ਨੇ, ਹਨਾ।
ਬਿਲਕੁਲ। ਹੂੰ
ਬੱਚੇ ਬੇਹੱਦ ਬੁਰੀ ਤਰ੍ਹਾਂ ਫਸੇ ਹੋਏ ਨੇ। ਤੇ ਮਤਲਬ ਉਹ ਤੁਸੀਂ ਉੱਥੋਂ ਆ ਗਏ। ਅੱਛਾ, ਕਈ ਬੱਚੇ ਸਾਡੇ ਕੋਲ ਬਾਹਰੋਂ ਆ ਕੇ ਦੱਸਦੇ ਨੇ ਵੀ ਹੁਣ ਅਸੀਂ ਇੱਥੇ ਆ ਕੇ ਸੈਟਲ ਨਹੀਂ ਹੋ ਰਹੇ।
ਹਾਂ।
ਚਾਰ ਚਾਰ ਸਾਲ, ਪੰਜ ਪੰਜ ਸਾਲ ਉੱਥੇ ਪਲੰਬਰ ਵੀ ਰਹਿ ਗਏ ਮੁੰਡੇ ਪਿੰਡਾਂ ਦੇ, ਪਲੰਬਰਿੰਗ ਵੀ ਕੰਮ ਵੀ ਕਰ ਲਿਆ, ਘਰ ਵੀ ਬਣਾ ਲਏ, ਕੰਸਟਰਕਸ਼ਨ 'ਚ ਵੀ ਪੈ ਗਏ, ਹਨਾ।
ਹਾਂਜੀ। ਹੂੰ
ਉਹ ਵਾਪਸ ਆ ਕੇ ਇੱਥੇ ਉਹ ਕੰਮ ਨਹੀਂ ਹੋ ਸਕਦਾ ਹੁਣ, ਫਿਰ ਉਹ ਘਰੇ ਬੈਠੇ ਆ, ਫਿਰ ਡਿਪਰੈਸ਼ਨ ਹੈ, ਹੁਣ ਇੱਥੇ ਕੀ ਪੜ੍ਹਨਗੇ, ਹਨਾ।
ਹੂੰ ਬਿਲਕੁਲ। ਹਾਂ।
ਤੀਹ ਤੀਹ ਲੱਖ ਪਹਿਲਾਂ ਲਾਤਾ ਪੇਰੈਂਟਸ ਦਾ। ਤਾਂ ਇਹ ਨੰਬਰ ਆਫ ਥਿੰਗਸ ਨੇ ਜਿਹੜੀਆਂ ਕਿ ਬੱਚਿਆਂ 'ਚ ਡਿਪਰੈਸ਼ਨ ਲੈ ਕੇ ਆਉਂਦੀਆਂ ਨੇ, ਐਂਡ ਇਹਦਾ ਹੱਲ ਸਿਸਟਮ 'ਚ ਬਹੁਤ ਵਧੀਆ ਹੋ ਜਾਂਦਾ, ਪਰ ਟਾਈਮਲੀ ਪੇਰੈਂਟਸ ਅਵੇਅਰ ਰਹਿਣ, ਠੀਕ ਹੈ, ਵੀ ਕੀ ਸਾਡਾ ਬੱਚਾ ਉਧਰ ਨੂੰ ਜਾ ਤਾਂ ਨਹੀਂ ਰਿਹਾ, ਕੀ ਇਹਦੀਆਂ ਹੈਬਿਟਸ ਉਸ ਤਰ੍ਹਾਂ ਬਣ ਰਹੀਆਂ ਨੇ, ਠੀਕ ਹੈ, ਇਹਦੇ ਬਿਹੇਵੀਅਰ 'ਚ ਚੇਂਜਸ, ਇਹਦੇ ਖਾਣੇ ਪੀਣੇ 'ਚ, ਖਾਣੇ ਪੀਣੇ ਦਾ ਬਹੁਤ ਧਿਆਨ ਰੱਖਣ ਦੀ ਲੋੜ ਹੈ ਨਾ।
ਹੂੰ ਹੂੰ
ਓਵਰ ਈਟਿੰਗ ਕਰਦੇ ਕਈ ਬੱਚੇ, ਡਿਪਰੈਸ਼ਨ 'ਚ ਵੀ ਬੱਚਾ ਓਵਰ ਈਟਿੰਗ ਕਰਨ ਲੱਗ ਜਾਂਦਾ, ਮਿੱਠਾ ਜ਼ਿਆਦਾ ਖਾਣ ਲੱਗ ਜਾਂਦਾ, ਠੀਕ ਹੈ।
ਹੂੰ ਹਾਂਜੀ।
ਉਹ ਉਹ ਵੀ ਨੋਟਿਸੇਬਲ ਕਰਨ ਵਾਲੀ ਚੀਜ਼ ਹੈ ਵੀ ਆਪਾਂ ਉਹੀ ਕਹਿ ਦਿੰਦੇ ਹਾਂ ਵੀ ਨਹੀਂ ਜੀ ਇਹਨੂੰ ਤਾਂ ਸ਼ੌਂਕ ਹੈ, ਠੀਕ ਹੈ, ਸ਼ੌਂਕ ਨਹੀਂ ਹੁੰਦਾ ਉਹ ਹਰ ਵਾਰ।
ਹੂੰ ਹਾਂ ਹਾਂ ਵੀ ਹੁਣ ਇਹ ਥੋੜਾ ਵੱਡਾ ਹੋ ਗਿਆ, ਹੁਣ ਆਹ ਚੀਜ਼ ਜ਼ਿਆਦਾ ਪਸੰਦ ਕਰਨ ਲੱਗ ਗਿਆ, ਹਨਾ।
ਹੂੰ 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 ਠੀਕ ਹੈ, ਲੇਕਿਨ ਤੁਸੀਂ ਉਹ ਨੋਟਿਸ ਕਰੋ ਵੀ ਕੀ ਇਹਦੇ ਨਾਲ ਦੇ ਬੱਚੇ ਇਸ ਏਜ ਦੇ ਵਿੱਚ ਤੁਹਾਡੇ ਭੈਣਾਂ ਭਰਾਵਾਂ ਦੇ ਰਿਸ਼ਤੇਦਾਰਾਂ 'ਚ ਵੀ ਇਸ ਤਰ੍ਹਾਂ ਬਿਹੇਵ ਕਰਦੇ ਆ, ਨਹੀਂ ਕਰਦੇ ਤਾਂ ਥੋੜ੍ਹਾ ਜਿਹਾ ਇਹਨੂੰ ਅਵੇਅਰ ਰਹਿ ਕੇ ਉਹਦੀ ਉਸ ਤਰ੍ਹਾਂ ਦੇ ਆਪਾਂ ਨੂੰ ਨੋਟਿਸ ਕਰਨ ਲੈਣਾ ਚਾਹੀਦਾ ਤਾਂ ਕਿ ਉਹਦਾ ਅਵੇਅਰ ਟਾਈਮਲੀ ਹੱਲ ਹੋ ਜਾਏ।
ਹੂੰ ਹੂੰ
ਇਹਦੇ 'ਚ ਮਤਲਬ ਬੇਸਿਕਲੀ ਦਿੱਕਤਾਂ ਇਹੀ ਨੇ ਵੀ ਛੋਟੀ ਤੋਂ ਛੋਟੀ ਜਿਹੜੀ ਵੀ ਸਾਈਕੋਲੋਜੀਕਲੀ ਦਿੱਕਤ ਆਊਗੀ, ਹੁਣ ਲੜਕੀਆਂ 'ਚ ਆਉਂਦੀ ਆ, ਬੱਚਿਆਂ 'ਚ ਆਉਂਦੀ ਆ, during menses, onset of menses 'ਤੇ ਹਾਰਮੋਨਲ ਚੇਂਜ ਆਉਂਦੀ ਹੈ, ਉਦੋਂ ਵੀ ਉਹਨਾਂ ਦਾ ਚਿੜਚਿੜਾਪਣ ਹੋ ਜਾਣਾ, ਪੜ੍ਹਾਈ 'ਚ ਇੰਟਰਸਟ ਘੱਟ ਜਾਣਾ ਕਈ ਵਾਰੀ, ਠੀਕ ਹੈ, ਉਹਨੂੰ ਵੀ ਮੈਨੇਜ ਕਰਨ ਦੀ ਲੋੜ ਹੁੰਦੀ ਹੈ।
ਹਾਂ। ਬਿਲਕੁਲ। ਹੂੰ ਹੂੰ
ਸਿਰਫ ਮੈਡੀਸਨ ਨਹੀਂ ਹੁੰਦੀ, ਉਹ 'ਚ ਤੁਸੀਂ ਉਹਨਾਂ ਦੀ ਘਰੇ ਮੈਨੇਜਮੈਂਟ ਵੀ ਕਰ ਸਕਦੇ ਹੋ, ਹਨਾ। ਬੱਚਿਆਂ ਦਾ ਥੋੜ੍ਹਾ ਜਿਹਾ ਮਾਹੌਲ ਉਸ ਤਰ੍ਹਾਂ ਆਪਾਂ ਕਰ ਸਕਦੇ ਹਾਂ ਅਰੇਂਜ।
ਹਾਂ, ਅੱਜ ਕੱਲ੍ਹ ਤਾਂ ਬੱਚਿਆਂ ਨੂੰ ਮੂਡ ਸਵਿੰਗਸ ਹੁੰਦੇ ਨੇ, ਹਨਾ।
ਹੁੰਦੇ ਨੇ ਬਹੁਤ ਜ਼ਿਆਦਾ।
ਮੈਂ ਖੁਦ ਐਕਸਪੀਰੀਅੰਸ ਕਰਦੀ ਹਾਂ, ਮੇਰੀ ਬੇਟੀ ਸਵੇਰੇ ਉਹਦਾ ਮੂਡ ਕੁਝ ਹੋਰ ਤਰ੍ਹਾਂ ਦਾ ਹੁੰਦਾ, ਅੱਛਾ ਮੈਂ ਆਹ ਕਰੂੰਗੀ, ਮੈਂ ਕਹੂੰਗੀ ਵੀ ਹਾਂ ਕਰ ਲਈ।
ਹਾਂ। ਹੂੰ ਹੂੰ
ਸ਼ਾਮ ਨੂੰ ਮੈਂ ਆਹ ਕਰੂੰਗੀ, ਮੈਂ ਕਹੂੰਗੀ ਹਾਂ ਕਰ ਲਈ। ਉਹ ਕਹੂਗੀ ਹਰ ਚੀਜ਼ ਤੇ ਹਾਂ ਕਰ ਲਈ।
ਹੂੰ ਹੂੰ
ਮੈਂ ਕਿਹਾ ਮੈਨੂੰ ਪਤਾ ਤੇਰਾ ਕੀ ਚੱਲਦਾ ਪਿਆ, ਵੀ ਤੂੰ ਅੱਜ ਤੋਂ ਦੋ ਮਹੀਨੇ ਨੂੰ ਤੇਰੇ ਟੇਸਟ ਡਿਫਰੈਂਟ ਹੋ ਜਾਣਗੇ, ਮੈਂ ਆਹ ਬਣੂੰਗੀ ਜ਼ਿੰਦਗੀ 'ਚ, ਹਨਾ।
ਕੀ ਚੱਲ ਰਿਹਾ? ਯੈਸ ਯੈਸ ਯੈਸ, ਡਿਫਰੈਂਟ ਹੋਣਗੇ, ਮੈਂ ਆਪ ਬਣੂੰਗੀ। ਹਾਂ ਹਾਂ ਹਾਂ।
ਵੀ ਕਈ ਪੇਰੈਂਟਸ ਕਰਦੇ ਕਿ ਉਹਨੂੰ ਪ੍ਰੈਸ਼ਰ ਤਰ੍ਹਾਂ ਲੈ ਲੈਂਦੇ ਵੀ ਅੱਛਾ ਲੈ ਤੂੰ ਸਵੇਰੇ ਤਾਂ ਤੂੰ ਆਹ ਕਹਿ ਰਹੀ ਸੀ, ਹੁਣ ਸ਼ਾਮੀ ਤੂੰ ਇਹ ਚੀਜ਼ ਕਰਦੀ ਹੈ ਨਾ।
ਹੂੰ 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 ਹੂੰ।
ਮੈਨੂੰ ਤਾਂ ਹੁਣ ਇੱਥੇ ਬੈਠ ਕੇ ਐਂ ਲੱਗਣ ਲੱਗ ਗਿਆ ਕਿ ਲੋਕੀ ਕਹਿ ਦਿੰਦੇ ਆ ਅੱਛਾ ਜੀ ਵਿਆਹ ਤੋਂ ਬਾਅਦ ਛੇਤੀ ਬੱਚੇ ਪੈਦਾ ਕਰ ਲਓ, ਹਨਾ, ਵੀ ਬੱਚੇ ਤਾਂ ਪਾਲ ਹੀ ਜਾਣਗੇ।
ਹਾਂ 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 ਹਾਂ, ਪਾਲੇ ਜਾਣਗੇ।
ਮੈਨੂੰ ਐਂ ਲੱਗਦਾ ਕਿ ਬੱਚੇ ਪਾਲਣੇ ਤੇ ਬੱਚਿਆਂ ਨੂੰ ਸਮਝਣਾ ਕਿੱਡੀ ਔਖੀ ਵੱਡੀ ਥਿਊਰੀ ਹੈ ਤਾਂ, ਹਨਾ।
ਬਹੁਤ ਬਹੁਤ ਜ਼ਰੂਰੀ ਹੈ, ਹਾਂ, ਬਹੁਤ ਹੈ ਨਾ। ਇਹ ਬ- ਬੜੀ ਅਰਲੀ ਸਟੇਜ ਦੇ ਵਿੱਚ ਇਹ ਕਹਿ ਦੇਣਾ ਹੁੰਦਾ ਹੈ ਨਾ, ਤੇ ਮਤਲਬ ਬੰਦਾ ਆਪ ਸੰਭਲੇ ਪਹਿਲਾਂ, ਆਪ ਨਹੀਂ ਸੰਭਲਿਆ ਹੁੰਦਾ ਉਹਨਾਂ ਚਿਰ ਆਈ ਨਹੀਂ ਹੁੰਦੀ।
ਹਾਂ, ਉਨੀ ਮੈਚਿਓਰਿਟੀ ਸਾਡੇ ਚ ਆਈ ਨਹੀਂ ਹੁੰਦੀ ਤੇ ਅਸੀਂ ਮਾਂ-ਬਾਪ ਬਣ ਜਾਂਦੇ ਹਾਂ, ਦੇਖ ਲਓ।
ਯੈਸ, ਮਾਂ ਬਣ ਜਾਂਦੇ ਆ, ਠੀਕ ਹੈ। ਫਿਰ ਉਹ ਉਹ ਉਹਨਾਂ ਨੂੰ ਪਾਲਣ ਵਾਲਾ ਫਿਰ ਸਿਸਟਮ ਊਂ ਹੀ ਚੱਲੀ ਜਾਂਦਾ ਰੂਟੀਨ 'ਚ ਹੀ, ਮਤਲਬ ਠੀਕ ਹੈ ਨਾ, ਉਹ ਚੱਲ ਤੂੰ ਵੀ ਆ, ਤੂੰ ਵੀ ਆ, ਚੱਲ ਤੇਰੇ ਪੇਰੈਂਟਸ ਤੈਨੂੰ ਪੜ੍ਹਾ ਦੇ, ਤੈਨੂੰ ਗਾਹਾਂ ਪੜ੍ਹ ਲਈ, ਤੂੰ ਅੱਗੇ ਪੜ੍ਹਾ ਦੀ।
ਹੂੰ
ਉਹ ਜਨਰੇਸ਼ਨਸ ਤਾਂ ਅੱਗੇ ਅੱਗੇ ਹੋਈ ਜਾਂਦੀਆਂ ਨੇ, ਲੇਕਿਨ ਉਹ ਜਿੰਨੀ ਕੰਮ ਕਰਨ ਦੀ ਲੋੜ ਹੈ, ਸਾਈਕੋਲੋਜੀਕਲੀ ਜਿੰਨੀ ਲੋੜ ਹੈ, ਹਨਾ, ਜਾਂ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਵੀ ਉਹ ਤੁਸੀਂ ਉਹ ਅੱਠ ਨੌ ਮਹੀਨੇ ਇੱਕ ਲੇਡੀ ਨੂੰ ਇੱਕ ਅੱਛਾ ਐਟਮੋਸਫੀਅਰ ਦਿਓ, ਉਹ ਉਹਦੇ ਲਈ ਜ਼ਿਆਦਾ ਬੈਨੀਫੀਸ਼ੀਅਲ ਰਹੂਗਾ।
ਬਿਲਕੁਲ। ਹੂੰ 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 ਬਿ
ਤੁਸੀਂ ਇਹ ਸੋਚੋ ਵੀ ਇਹਦੇ ਤੇ ਜੇ ਬਿਹੇਵੀਅਰ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਠੀਕ ਹੈ, ਤਾਂ ਉਹ ਸਾਡੇ ਬੱਚੇ ਤੇ ਵੀ ਆਊਗੀ, ਠੀਕ ਹੈ, ਅੱਗੇ ਜਾ ਕੇ ਦਿੱਕਤਾਂ ਆਉਣਗੀਆਂ ਹੀ ਆਉਣਗੀਆਂ, ਹਨਾ।
ਹੂੰ ਆਓਗੇ। ਹੂੰ ਇੱਕ ਛੋਟੇ ਜਿਹੇ ਸਵਾਲ ਦਾ ਜਵਾਬ ਹੋਰ ਦਿਓ ਕਿ ਜਿਹੜੇ ਇਕੱਲੇ ਬੱਚੇ ਹੁੰਦੇ ਨੇ, ਉਹ ਉਹਨਾਂ ਨੂੰ ਵੀ ਕੋਈ ਖਾਸ ਦਿੱਕਤਾਂ ਹੁੰਦੀਆਂ ਨੇ ਇੱਕ ਦੋ ਜਾਂ ਤਿੰਨ ਬੱਚਿਆਂ ਦੇ ਮੁਕਾਬਲੇ?
ਹੂੰ ਹੂੰ ਜੀ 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 ਹੂੰ ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਹੋ ਗਿਆ ਕਿ ਹਰ ਕੋਈ ਇੱਕ ਬੱਚਾ ਪੈਦਾ ਕਰਨਾ ਚਾਹੁੰਦਾ ਹੈ ਨਾ।
ਬਸ ਇੱਕ ਚਾਹੁੰਦਾ, ਹਾਂ, ਉਹ ਆਉਂਦੀਆਂ ਨੇ ਜੀ, ਆਉਂਦੀਆਂ ਤਾਂ ਹੈਗੀਆਂ ਨੇ, ਹਨਾ, ਦਿੱਕਤਾਂ ਤਾਂ ਆਉਣਗੀਆਂ।
ਹਾਂ। ਹੂੰ ਉਹ ਆਪਾਂ ਕੀ ਨੋਟਿਸ ਕਰਦੇ?
ਉਹਦੇ 'ਚ ਦੇਖੋ ਜ਼ਿਆਦਾਤਰ ਸ਼ੇਅਰ, ਹਾਂ, ਸ਼ੇਅਰਿੰਗ ਨਹੀਂ ਹੁੰਦੀ, ਹਨਾ, ਨੇਚਰ 'ਚ ਸ਼ੇਅਰਿੰਗ ਨਹੀਂ ਆਉਂਦੀ, ਠੀਕ ਹੈ।
ਜਿਵੇਂ ਇੱਕ ਤਾਂ ਤੁਸੀਂ ਕਿਹਾ ਸੀ ਸ਼ੇਅਰਿੰਗ। ਹਾਂ। ਹੂੰ
ਤੇ ਫਿਰ ਉਹ ਜਦੋਂ ਸ਼ੇਅਰ ਨਹੀਂ ਕਰਦੇ, ਉਹ ਉਹਨਾਂ 'ਚ ਆਹ ਜ਼ਿਆਦਾ ਆਉਂਦਾ ਵੀ ਜੇ ਤਾਂ ਉਹਨਾਂ ਦੇ ਲੱਕੀਲੀ ਉਹਨਾਂ ਦਾ ਪੇਰੈਂਟਸ ਨਾਲ ਜਿਹੜਾ ਇੱਕ ਕਨੈਕਸ਼ਨ ਹੈ ਉਹ ਬਹੁਤ ਸੋਹਣਾ ਹੈ।
ਹੂੰ ਹਾਂ
ਹਰ ਹਰ ਫੈਮਿਲੀ ਹਰ ਤਰ੍ਹਾਂ ਦੀ ਨਹੀਂ ਹੁੰਦੀ, ਕਈ ਲੋਕਾਂ 'ਚ ਇਕੱਲੇ ਬੱਚੇ ਗਰੋ ਬਹੁਤ ਸੋਹਣਾ ਕਰਦੇ ਆ, ਇਹੋ ਜਿਹੀ ਨਹੀਂ ਗੱਲ, ਹਨਾ।
ਹੂੰ
ਉਹ ਟਾਈਮ ਵੀ ਬਹੁਤ ਦਿੰਦੇ ਆ ਪੇਰੈਂਟਸ, ਕੰਮ ਵੀ ਕਰਦੇ ਆ, ਬੱਚੇ ਨੂੰ ਵੀ ਟਾਈਮ ਦਿੰਦੇ ਆ।
ਹੂੰ
ਪਰ ਜੇ ਤੁਹਾਡੀ ਵਨ ਟੂ ਵਨ ਇੰਟਰੈਕਸ਼ਨ ਬੱਚੇ ਨਾਲ ਹੋ ਨਹੀਂ ਰਹੀ, ਹਨਾ, ਤੇ ਫਿਰ ਉਹ ਉਹਦਾ ਕੋਈ ਸਿੰਗਲ ਹੋਰ ਕੋਈ ਭਰਾ ਭੈਣ ਵੀ ਹੈ ਨਹੀਂ, ਠੀਕ ਹੈ, ਤਾਂ ਫਿਰ ਉਹ ਇੱਕ ਹੋਰ ਤਰ੍ਹਾਂ ਨਾਲ ਡਿਵੈਲਪ ਹੁੰਦਾ। ਮਤਲਬ ਸਾਡੇ ਨਾਲ ਇੱਕ ਸੀਗਾ ਪਹਿਲਾਂ ਸਕੂਲ ਟਾਈਮ, ਤਾਂ ਉਹ ਇਹ ਆਉਂਦੀ ਸੀ ਦਿੱਕਤ ਉਹਨਾਂ ਉਹਨਾਂ ਦੇ ਵਿੱਚ ਵੀ ਅਸੀਂ ਦੇਖੀ ਹੈ, ਠੀਕ ਹੈ।
ਹੂੰ ਹੂੰ
ਤਾਂ ਉਹ ਬੱਚਾ ਸਾਡੇ ਨਾਲੋਂ ਉਹਦੀਆਂ ਹੈਬਿਟਸ ਹੋਰ ਹੋ ਗਈਆਂ, ਉਹਨੂੰ ਫਾਈਨੈਂਸ਼ੀਅਲ ਸਪੋਰਟ ਜ਼ਿਆਦਾ ਸੀ, ਬਟ ਓਬਵੀਅਸ ਹੈ ਇੱਕ ਬੱਚਾ, ਠੀਕ ਹੈ,
ਹੂੰ ਬਿਲਕੁਲ, ਆਪਾਂ ਬਹੁਤ ਘਰਾਂ 'ਚ ਸੁਣਿਆ, ਕਹਿਣਗੇ ਇਕੱਲਾ ਸੀ ਤਾਂ ਵਿਗੜ ਗਿਆ, ਹੈ ਨਾ।
ਤਾਂ ਵਿਗੜ ਗਿਆ, ਠੀਕ ਹੈ। ਤਾਂ ਉਹ ਵਿਗੜਿਆ ਨਹੀਂ, ਪਰ ਲੇਕਿਨ ਉਹ ਸਾਡੇ ਟਾਈਮ ਅਸੀਂ ਉਹਨੂੰ ਉਦੋਂ ਵੀ ਦੇਖਦੇ ਹੁੰਦੇ ਸੀ।
ਹਾਂਜੀ।
ਮਤਲਬ ਜੇ ਮੰਨ ਲਓ ਸਪੋਜ਼ ਐਗਜ਼ਾਮਪਲ ਹੈ ਵੀ ਜੇ ਸਾਨੂੰ ਕੋਈ ਦਸ ਹਜ਼ਾਰ ਦਾ ਸਾਈਕਲ ਦੇਣਾ, ਉਹਨੂੰ ਅਗਲਾ ਚਾਲੀ ਹਜ਼ਾਰ ਦਾ ਲੈ ਕੇ ਦਿੰਦੇ ਸੀ, ਠੀਕ ਹੈ, ਵੀ ਯਾਰ ਕੋਈ ਗੱਲ ਨਹੀਂ, ਇਕੱਲਾ ਤਾਂ ਹੈਗਾ, ਠੀਕ ਹੈ।
ਲੈ ਕੇ ਦਓ। ਹਾਂ। ਹੂੰ
ਤਾਂ ਇੱਕ ਉਹ ਸੁਸਾਇਟੀ 'ਚ ਉਹਦੀ ਜਿਹੜੀ ਬੱਚੇ ਦੀ ਸਾਈਕੋਲੋਜੀ ਵੀ ਇਫੈਕਟ ਹੁੰਦੀ ਹੈ, ਠੀਕ ਹੈ।
ਹੂੰ
ਉਹਨੂੰ ਸੁਪੀਰੀਅਰ ਲੱਗਣ ਲੱਗ ਜਾਂਦਾ ਵੀ ਇਹ ਤਾਂ ਯਾਰ ਠੀਕ ਨੇ, ਮੇਰੀ ਫੈਮਿਲੀ ਮੈਂ ਕੋਈ ਜ਼ਿਆਦਾ ਸੁਪੀਰੀਅਰ ਹਾਂ, ਠੀਕ ਹੈ, ਮੈਂ ਆਇਆ, ਮੈਂ ਆਹ ਲੈ ਸਕਦਾ, ਮੈਨੂੰ ਆਹ ਗੈਜਟ ਮਿਲ ਸਕਦਾ।
ਹਾਂ, ਮੈਂ ਕੁਛ ਸਪੈਸ਼ਲ ਹਾਂ। ਹੂੰ
ਜਿਹਦੇ ਦੋ ਬੱਚੇ ਨੇ, ਤਿੰਨ ਬੱਚੇ ਨੇ, ਚਾਹੇ ਉਹ ਫਾਈਨੈਂਸ਼ੀਅਲੀ ਸਟਰੋਂਗ ਹੈ, ਲੇਕਿਨ ਉਹਨੇ ਸੋਚ ਕੇ ਚੱਲਣਾ, ਠੀਕ ਹੈ। ਉਹ ਪੇਰੈਂਟਸ ਦੀ ਆਪਦੀ ਸਾਈਕੋਲੋਜੀ ਹੈ ਵੀ ਅਸੀਂ ਯਾਰ ਅੱਗੇ ਜਾ ਕੇ ਚੱਲਣਾ ਕਿਵੇਂ ਹੈ, ਠੀਕ ਹੈ।
ਹੂੰ
ਤਾਂ ਉਹ ਗਰੋ ਹੋਰ ਤਰ੍ਹਾਂ ਕਰਨਗੇ, ਅਸੀਂ ਹੋਰ ਤਰ੍ਹਾਂ ਕਰਾਂਗੇ, ਠੀਕ ਹੈ ਨਾ।
ਹਾਂਜੀ।
ਇਹ ਡਿਫਰੈਂਸ ਆਉਣਾ ਹੀ ਆਉਣਾ, ਠੀਕ ਹੈ। ਇੱਕ ਸਕੂਲਿੰਗ ਬਹੁਤ ਜ਼ਰੂਰੀ ਪੁਆਇੰਟ ਰਹਿ ਗਿਆ, ਸਕੂਲਿੰਗ ਬਹੁਤ ਜ਼ਰੂਰੀ ਹੈ ਵੀ ਸਕੂਲ ਅੱਛਾ ਸਿਲੈਕਟ ਕਰਨਾ।
ਹੂੰ
ਸਕੂਲਿੰਗ ਦੇ ਵਿੱਚ ਬਹੁਤ ਮੇਨ ਰੋਲ ਹੈ ਬੱਚਿਆਂ 'ਚ।
ਹਾਂ
ਸਕੂਲ ਅੱਛਾ ਇਨ ਦਾ ਸੈਂਸ ਸਿਰਫ ਸਟੈਂਡਰਡ ਵਾਈਜ਼ ਨਹੀਂ, ਹਨਾ, ਉੱਥੇ ਅੱਛੇ ਲੈਵਲ ਦੇ ਹਰ ਤਰ੍ਹਾਂ ਦੇ ਬੱਚੇ ਹੋਣੇ ਜ਼ਰੂਰੀ ਨੇ। ਜਦੋਂ ਆਪਾਂ ਸਕੂਲ 'ਚ ਵੀ ਇਹ ਅਸੀਂ ਬਹੁਤ ਦੇਖਦੇ ਹਾਂ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਟੈਂਡਰਡਸ ਤਾਂ ਸਕੂਲ ਦੀਆਂ ਬਿਲਡਿੰਗਸ ਤਾਂ ਦੇ ਦਿੰਦੇ ਹਾਂ, ਠੀਕ ਹੈ, ਲੇਕਿਨ ਜਿਹੜੇ ਉਹਨਾਂ ਦੇ ਕਲੀਗਸ ਨੇ, ਨਾਲ ਦੇ ਬੱਚੇ ਨੇ, ਉਹ ਜੇ ਤਾਂ ਬਹੁਤ ਅਮੀਰ ਫੈਮਿਲੀਜ਼ 'ਚ ਨੇ, ਫਿਰ ਵੀ ਉਹਨਾਂ ਲਈ ਦਿੱਕਤ ਹੈ, ਹਨਾ।
ਹਾਂ ਕਿ ਹੂੰ ਹਾਂ।
ਤੇ ਜੇ ਮਿਕਸ ਸਕੂਲ ਹੈ ਨਾ, ਜਿੱਥੇ ਅੱਛਾ ਫੈਮਿਲੀਜ਼ ਹੀ ਪੜ੍ਹਾਉਂਦੇ ਨੇ, ਜਿੱਥੇ ਕਲਰਕ ਦੇ ਬੱਚੇ ਵੀ ਪੜ੍ਹਨਗੇ, ਜਿੱਥੇ ਕੋਈ ਹੋਰ ਸਕੂਲਾਂ 'ਚ ਗੌਰਮੈਂਟ ਟੀਚਰਾਂ ਦੇ ਬੱਚੇ ਵੀ ਪੜ੍ਹਨਗੇ, ਹਨਾ, ਉਹ that will be the best option for ਬੱਚੇ ਲਈ।
ਹੂੰ ਹਾਂ ਬਿਲਕੁਲ।
ਉੱਥੋਂ ਸੋਹਣਾ ਗਰੋ ਹੁੰਦਾ ਜੀ, ਠੀਕ ਹੈ।
ਹਾਂਜੀ।
ਉਹ ਦੇਖ ਲੈਂਦਾ ਵੀ
ਕਿਉਂਕਿ ਉਹ ਜ਼ਿੰਦਗੀ ਦੇ ਸਾਰੇ ਸ਼ੇਡ ਦੇਖ ਰਿਹਾ ਉੱਥੇ, ਹਨਾ, ਕਿ ਇਹ ਨਹੀਂ ਵੀ ਉਹਨੂੰ ਇਹ ਲੱਗਦਾ ਕਿ ਜਿਹੜੇ ਮੇਰੇ ਨਾਲ ਬੈਠੇ ਨੇ ਉਹ ਵੀ ਉਹੀ ਨੇ ਜਿਨ੍ਹਾਂ ਦੇ ਫਾਦਰ ਤੀਹ ਤੀਹ ਚਾਲੀ ਚਾਲੀ ਲੱਖ ਦੇ ਪੈਕੇਜ ਵਾਲੇ ਨੇ, ਹਨਾ।
ਦੇਖ ਲੈਂਦਾ, ਹਾਂ, ਦੇਖ ਰਿਹਾ ਹੁੰਦਾ। ਹੂੰ ਹਾਂ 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 ਯੈਸ ਯੈਸ ਯੈਸ
ਫਿਰ ਉਹ ਉਹਨਾਂ ਦੀ ਅਫੋਰਡੇਬਿਲਟੀ ਦੇ ਹਿਸਾਬ ਨਾਲ ਆਪਣੀ ਜ਼ਿੰਦਗੀ 'ਚ ਵੀ ਉਹ ਚੀਜ਼ਾਂ ਨੂੰ ਦੇਖੇਗਾ।
ਦੇਖਦਾ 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 ਦੇਖਦਾ, ਹਾਂ, ਬਹੁਤ ਜ਼ਰੂਰੀ।
ਤੇ ਜਿੱਥੇ ਉਹ ਇਹ ਵੀ ਦੇਖ ਰਿਹਾ ਕਿ ਜੇ ਮੇਰੇ ਕੋਲ ਇੰਨਾ ਕੁਛ ਸਪੈਸ਼ਲ ਆ, ਮੇਰੇ ਨਾਲ ਵਾਲੇ ਕੋਲੇ ਰੋਜ਼ ਚੰਗੀਆਂ ਪੈਨਸਲ ਤੱਕ ਵੀ ਨਹੀਂ ਹੁੰਦੀਆਂ, ਹਨਾ।
ਹਾਂ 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 ਬੜਾ ਮੈਟਰ ਕਰਦਾ।
ਹਾਂ।
ਸਾਡੇ ਇੱਕ ਫਰੈਂਡ ਨੇ, ਉਹਨਾਂ ਨੇ ਇੱਕ, ਮੈਂ ਨਾਮ ਨਹੀਂ ਲਊਂਗਾ ਸਕੂਲ ਦਾ, ਉਹਨਾਂ ਨੇ ਇੱਕ ਸਕੂਲ ਚੋਂ ਹਟਾ ਕੇ ਹੋਰ ਸਕੂਲ ਚ ਲਾਇਆ। ਉਹ ਜਿਹੜੇ ਜਿਹੜੇ ਸਕੂਲ ਚੋਂ ਹਟਾਇਆ, they are very well to do family, ਮਤਲਬ ਉਹ ਕੁਝ ਕਿਤੇ ਵੀ ਲਾ ਸਕਦੇ ਆ, ਐਡੇ ਵਧੀਆ ਨੇ, ਠੀਕ ਹੈ।
ਹਾਂ।
ਉਹਨਾਂ ਨੇ, ਉਹ ਮੇਰਾ ਫਰੈਂਡ ਆ, ਉਹਨੇ ਜਾਣ ਕੇ ਉਹ ਸਕੂਲ ਸ਼ਿਫਟ ਕਰਿਆ, ਠੀਕ ਹੈ। ਉਹ ਕਹਿੰਦਾ ਵੀ ਯਾਰ ਮੈਂ ਇਸ ਲਈ ਕਰ ਰਿਹਾ ਵੀ ਉੱਥੇ ਜਿਹੜੀ ਇਹਦੇ ਆਲਾ ਦੁਆਲਾ ਸਰਾਊਂਡਿੰਗ ਸੀ ਨਾ ਬੱਚੇ ਦੀ, ਉਹ ਕੀ ਕਹਿੰਦੇ ਸੀ ਵੀ ਜੇ ਇੱਕ ਪੈਨਸਿਲ ਦੀ ਬਾਕਸ ਲਿਆਂਦਾ, ਉਹ ਇੱਕ ਤਾਂ ਉਹ ਬੈਗ 'ਚ ਰੱਖਦਾ ਸੀ, ਇੱਕ ਉਹਦੇ ਘਰੇ ਹੁੰਦੇ ਸੀ, ਇੱਕ ਉਹ ਡਰਾਅਰ 'ਚ ਰੱਖਦਾ ਸੀ ਸਕੂਲ ਦੇ 'ਚ, ਤਿੰਨ ਤਿੰਨ ਸਪੇਅਰ ਰੱਖਦਾ, ਹਨਾ, ਕਿਉਂਕਿ ਫਾਈਨੈਂਸ਼ੀਅਲੀ ਕੋਈ ਪ੍ਰੋਬਲਮ ਨਹੀਂ ਸੀ।
ਹਾਂਜੀ। ਹੂੰ। ਹਾਂਜੀ। ਹਾਂ।
ਕਹਿੰਦਾ ਉਹ ਸਾਡੇ ਸਾਡੇ ਵੀ ਘਰੇ ਰੌਲਾ ਪੈਣ ਲੱਗ ਗਿਆ, ਸਾਨੂੰ ਤਾਂ ਆਹ ਵੀ ਕਲਰ ਚਾਹੀਦੇ ਨੇ, ਉਹਨੇ ਕੋਲੇ ਆਹ ਨੇ, ਸਾਨੂੰ ਕੋਲ ਆਹ ਲੈ ਕੇ ਦਿਓ, ਸਾਨੂੰ ਬ੍ਰਾਂਡ ਵੀ ਆਹੀ ਚਾਹੀਦਾ, ਸਾਨੂੰ ਹੋਰ ਬ੍ਰਾਂਡ ਦਾ ਬੈਗ ਹੀ ਨਹੀਂ ਚਾਹੀਦਾ।
ਹੂੰ, ਹਾਂ ਚਾਹੀਦੇ ਨੇ, ਹਾਂ। ਹਾਂਜੀ।
ਕਹਿੰਦਾ ਮੈਂ ਕਿਹਾ ਵੀ ਇਹ ਤਾਂ ਸਿਸਟਮ, ਇਹ ਅੱਗੇ ਜਾ ਕੇ ਤਾਂ ਬਹੁਤ ਦਿੱਕਤ ਆਊਗੀ।
ਹਾਂ।
ਅੱਜ ਮੈਂ ਅਸੀਂ ਹੈਗੇ ਹਾਂ ਕੈਪੇਬਲ ਹਾਂ। ਉਹ ਜਿਹੜੇ ਸਕੂਲ 'ਚ ਸ਼ਿਫਟ ਕਰਿਆ ਜੀ, ਉੱਥੇ ਹਰ ਤਰ੍ਹਾਂ ਦਾ ਬੱਚਾ, ਠੀਕ ਹੈ।
ਹੂੰ।
ਉੱਥੇ ਉਹ ਸਕੂਲ ਦਾ ਪੈਟਰਨ ਇਹ ਹੈ, ਉਹ ਕਹਿੰਦੇ ਵੀ ਸਿਰਫ ਕੈਂਡੀ ਤੋਂ ਬਿਨਾਂ ਕੋਈ ਵੀ ਬਰਥਡੇ 'ਤੇ ਟੋਫੀ ਕੈਂਡੀ ਤੋਂ ਬਿਨਾਂ ਕੋਈ ਚੀਜ਼ ਡਿਸਟਰੀਬਿਊਟ ਕਰਨੀ ਹੋਣੀ, ਠੀਕ ਹੈ।
ਹੂੰ, ਬਿਲਕੁਲ।
ਜਿਹੜਾ ਪਹਿਲਾਂ ਵਾਲਾ ਸਕੂਲ ਸੀ, ਉਹ ਕੀ ਕਹਿੰਦੇ ਸੀ ਵੀ ਤੁਸੀਂ ਨਾ ਉਹ ਪਾਊਚ ਬਣਾ ਕੇ ਲੈ ਕੇ ਆਓ, ਪੋਟਲੀਆਂ ਜਿਵੇਂ ਆਪਣੇ ਵਿਆਹ ਦੇ ਸ਼ਗਨ ਵਾਲੇ ਹੁੰਦੇ ਨੇ, ਉਹਨਾਂ 'ਚ ਪਾ ਕੇ ਇੱਕ ਪੈਨਸਲ, ਇੱਕ ਰਬੜ, ਇੱਕ ਐਵਰੇ ਕਲਰਸ ਬ੍ਰਾਂਡਸ, ਹੂੰ
ਹਾਂ। ਬਿਲਕੁਲ, ਬ੍ਰੈਂਡ ਦੱਸੇ ਜਾਂਦੇ ਆ ਕਿ ਫਲਾਣੀ ਅ, ਅ, ਜਿਹੜੀ ਬੇਕਰੀ ਆ ਉਹਦੇ ਤੋਂ ਤੁਹਾਡਾ ਕੇਕ ਆਉਣਾ ਚਾਹੀਦਾ, ਹਨਾ।
ਕੇਕ ਆਉਣਾ ਚਾਹੀਦਾ, ਠੀਕ ਹੈ। ਤਾਂ ਉਹ ਇਹ ਚੀਜ਼ਾਂ ਮੈਂ ਬੜੀ ਧਿਆਨ ਨਾਲ ਨੋਟਿਸ ਕੀਤੀਆਂ ਵੀ ਹਾਂ ਠੀਕ ਹੈ ਯਾਰ, ਇਹ ਹੋਣਾ ਚਾਹੀਦਾ, ਠੀਕ ਹੈ।
ਹਾਂਜੀ।
ਤਾਂ ਹੁਣ ਉਹ ਉਹਨੂੰ ਪਤਾ ਵੀ ਨਹੀਂ, ਇੱਕ ਪੈਨਸਲ ਨਾਲ ਵੀ ਕੰਮ ਚੱਲ ਸਕਦਾ, ਇੱਕ ਪੈਨਸਲ ਨਾਲ ਲੰਬਾ ਸਮਾਂ ਵੀ ਕੱਢਿਆ ਜਾ ਸਕਦਾ।
ਹਾਂਜੀ।
ਬੇਸ਼ੱਕ ਉਹਦੇ ਕੋਲ ਬਹੁਤ ਕੁਛ ਹੈ, ਉਹ ਬੱਚਾ ਜੋ ਟੈਂਨਥ ਕਰਕੇ ਨਿਕਲੂਗਾ ਉਹਨੂੰ ਬਹੁਤ ਫੈਸਿਲਿਟੀਜ਼ ਮਿਲ ਜਾਣਗੀਆਂ, ਲੇਕਿਨ ਉਹ ਟੈਂਨਥ ਤੱਕ ਉਹਦਾ ਇੱਕ ਮਾਈਂਡ ਬਣ ਜਾਊਗਾ, ਹੈ ਨਾ, ਵੀ ਮੈਂ ਵੇਸਟੇਜ ਨਹੀਂ ਕਰਨੀ, ਮੈਨੂੰ ਆਹ ਚੀਜ਼ ਦੀ ਨਹੀਂ ਲੋੜ, ਇਹ ਐਕਸੈਸ ਹੈ, ਇਹ ਇਹਦੇ ਬਿਨਾਂ ਸਰਦਾ ਮੇਰਾ, ਠੀਕ ਹੈ।
ਹੂੰ। ਹੂੰ। ਬਿਲਕੁਲ। ਹੂੰ। ਨਹੀਂ ਲੋੜ। ਹੂੰ, ਕਿ ਜ਼ਿੰਦਗੀ 'ਚ ਕਦੀ ਤੁਸੀਂ ਜ਼ੀਰੋ ਵੀ ਹੋ ਸਕਦੇ ਹੋ, ਤੁਸੀਂ ਹੀਰੋ ਵੀ ਹੋ ਸਕਦੇ ਹੋ, ਹਨਾ।
ਜ਼ੀਰੋ ਵੀ ਹੋ ਸਕਦੇ, ਹਾਂ ਹਾਂ, ਹੈ ਨਾ। ਤਾਂ ਉਹ ਉਹ ਵੈਲਿਊਜ਼ ਮੇਰੇ ਹਿਸਾਬ ਹਿਸਾਬ ਨਾਲ ਬੜੀਆਂ ਜ਼ਰੂਰੀ ਨੇ।
<chuckles>
ਉਹ ਵੈਲਿਊਜ਼ ਇਹਨਾਂ 'ਚੋਂ ਆਉਂਦੀਆਂ ਨੇ, ਇਹ ਸਕੂਲਿੰਗ 'ਚੋਂ ਆਉਂਦੀਆਂ ਨੇ, ਉਹ ਉਸ ਤਰ੍ਹਾਂ ਦੇ ਮਾਹੌਲ 'ਚ ਆਉਂਦੀਆਂ ਨੇ ਜਿੱਥੇ ਆਪਾਂ ਹਰ ਤਰ੍ਹਾਂ ਦਾ ਮਾਹੌਲ ਦੇਖਦੇ ਹਾਂ।
ਹਾਂਜੀ, ਬਿਲਕੁਲ। ਹੂੰ।
ਸਾਡਾ ਇਹ ਬੜਾ ਰਿਨਾਊਂਡ ਸਕੂਲ ਹੈ, ਮੈਂ ਜਿੱਥੇ ਪੜ੍ਹਿਆ, ਜਨਰਲ ਗੁਰਨਾਮ ਸਿੰਘ ਪਬਲਿਕ ਸਕੂਲ ਹੈ, ਤਾਂ ਬੜਾ ਪੁਰਾਣਾ ਹੈ, ਇੱਥੇ ਐਡਮਿਸ਼ਨ ਨਹੀਂ ਮਿਲਦੀ ਹੁੰਦੀ ਸੀ, ਅੱਜ ਵੀ ਨਹੀਂ ਮਿਲਦੀ, ਠੀਕ ਹੈ।
ਹੂੰ।
ਤਾਂ ਇੱਥੇ ਫਿਰ ਲੇਕਿਨ ਇਹ ਇਹਨਾਂ ਦਾ ਸਿਸਟਮ ਸੈਟਲ ਹੈ, ਠੀਕ ਹੈ, ਇਹ ਨਹੀਂ ਐਂ ਕਰਦੇ।
ਹੂੰ।
ਮੇਰਾ ਬੇਟਾ ਵੀ ਇੱਥੇ ਹੀ ਹੈ, ਠੀਕ ਹੈ। ਤਾਂ ਇਹ ਕਹਿੰਦੇ ਨੇ ਵੀ ਠੀਕ ਹੈ, ਸਾਡੀਆਂ ਬਿਲਡਿੰਗਸ ਦੇ ਪਿੱਛੇ ਨਾ ਜਾਓ, ਸਾਡੇ ਫਰਨੀਚਰ ਪਿੱਛੇ ਨਾ ਜਾਓ, ਠੀਕ ਹੈ, ਲੇਕਿਨ ਵੈਲਿਊਜ਼, ਸਪੋਰਟਸ, ਸਾਰਾ ਕੁਛ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਫਿਜ਼ੀਕਲ ਐਕਟੀਵਿਟੀ ਨਹੀਂ ਰਹੀ ਮੈਮ, ਬੱਚਿਆਂ 'ਚ ਬਹੁਤ ਵੱਡੀ ਪ੍ਰੋਬਲਮ ਆ ਗਈ ਹੈ ਫਿਜ਼ੀਕਲੀ ਐਕਟਿਵ ਨਾ ਹੋਣਾ, ਲੜਕੀਆਂ 'ਚ ਵੀ ਲੜਕਿਆਂ 'ਚ ਵੀ, ਠੀਕ ਹੈ।
ਹੂੰ। ਹਾਂ।
ਡਿਪਰੈਸ਼ਨ ਦਾ ਵੀ ਕਾਰਨ ਬਣਦੇ ਆ, ਓਵਰ ਥਿੰਕਿੰਗ ਵੀ ਬੱਚਿਆਂ 'ਚ ਇਸੇ ਲਈ ਆ ਗਈ ਵੀ ਉਹ ਫਿਜ਼ੀਕਲੀ ਮੂਵ ਹੋਣੋਂ ਹਟ ਗਏ, ਹੈ ਨਾ।
ਹਾਂਜੀ। ਹੂੰ।
ਤੇ ਐਕਟੀਵਿਟੀ 'ਚ ਕਿਤੇ ਵੀ ਤੁਸੀਂ ਬੱਚੇ ਨੂੰ ਲਾ ਕੇ ਰੱਖੋ, ਹੈ ਨਾ, ਕੁਛ ਵੀ ਕਰੋ, ਚਾਹੇ ਉਹਨੂੰ ਅੱਧਾ ਘੰਟਾ ਵਾਕ ਹੀ ਕਰਾ ਲਓ, ਹੈ ਨਾ, ਉਹਨੂੰ ਕਹੋ ਵੀ ਆ ਚੱਲ ਮੇਰੇ ਨਾਲ ਵਾਕ ਕਰਕੇ ਆ ਤੂੰ, ਠੀਕ ਹੈ, ਉਹਦਾ ਡਿਪਰੈਸ਼ਨ ਨਿਕਲ ਜਾਏਗਾ ਬਿਲਕੁਲ।
ਹਾਂਜੀ। ਹੂੰ।
ਸੁਣਨਾ। ਹੂੰ
ਇੱਕ ਇੱਕ ਮੈਂ ਤਾਂ ਹੋਰ ਵੀ ਕਹਿੰਦੀ ਹਾਂ ਵੀ ਜੇ ਤੁਸੀਂ ਆਪਣੇ ਨਿਆਣੇ ਨੂੰ ਨਾ ਲਾਈਫ ਲੈਸਨ ਦੇਣਾ ਚਾਹੁੰਦੇ ਹੋ, ਆਪਾਂ ਤੁਸੀਂ ਯਾਦ ਹੋਊਗਾ, ਮੈਨੂੰ ਪਤਾ ਨਹੀਂ ਵੀ ਤੁਸੀਂ ਪਿੰਡ 'ਚ ਪਲੇ ਬੜੇ ਹੋ ਜਾਂ ਸ਼ਹਿਰ 'ਚ ਹੀ ਹੈ ਨਾ ਤੁਹਾਡਾ ਜਨਮ ਹੋਇਆ, ਅਸੀਂ ਪਿੰਡ 'ਚ ਸੀ, ਸਾਡੇ ਘਰਾਂ 'ਚ ਜਿਹੜੇ ਕੰਮ ਕਰਨ ਆਉਂਦੇ ਸੀ ਲੋਕ, ਉਹਨਾਂ ਦੇ ਬੱਚੇ ਆਮ ਹੀ ਆਪਣੇ ਘਰਾਂ 'ਚ ਆਉਂਦੇ ਸੀ, ਅਸੀਂ ਉਹਨਾਂ ਨਾਲ ਰਲ ਕੇ ਖੇਡਦੇ ਸੀਗੇ, ਸਾਨੂੰ ਪਤਾ ਹੁੰਦਾ ਸੀ ਵੀ ਉਹਨਾਂ ਦੀ ਜ਼ਿੰਦਗੀ ਤੇ ਸਾਡੀ ਜ਼ਿੰਦਗੀ 'ਚ ਕਿੰਨਾ ਫਰਕ ਆ, ਹਨਾ।
ਹੂੰ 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 ਆਉਂਦੇ ਸੀ, ਹਾਂ ਜੀ ਜੀ ਜੀ। ਕੀ ਹੈ, ਕੀ ਹੈ, ਕੀ ਹੈ, ਕੀ ਹੈ। ਯੈਸ ਯੈਸ।
ਜਿਹੜੀ ਜ਼ਿੰਦਗੀ ਅਸੀਂ ਜਿਉ ਰਹੇ ਹਾਂ ਉਹ ਇਹਨਾਂ ਨੂੰ ਚਾਹੀਦੀ ਹੈ, ਇਹਨਾਂ ਦਾ ਸੁਪਨਾ।
ਹੂੰ ਹੂੰ ਹੂੰ
ਕਈ ਲੋਕ ਕਹਿਣਗੇ ਅਸੀਂ ਕੰਮ ਵਾਲੀ ਨੂੰ ਕਿਹਾ ਹੋਇਆ ਆਪਣੇ ਬੱਚੇ ਨਹੀਂ ਸਾਡੇ ਘਰ ਲੈ ਕੇ ਆਉਣੇ, ਮੈਨੂੰ ਲੱਗਦਾ ਲੈ ਕੇ ਆਉਣੇ ਚਾਹੀਦੇ ਨੇ, ਹਨਾ।
ਹਾਂ, ਆਉਣੇ ਚਾਹੀਦੇ ਨੇ। ਯੈਸ ਯੈਸ, ਜ਼ਰੂਰੀ।
ਵੀ ਤੁਹਾਡੇ ਨਿਆਣੇ ਨੂੰ ਪਤਾ ਹੋਵੇ ਵੀ ਜਿਹੜਾ ਬਿਸਕੁਟ ਘਰੇ ਤੁਸੀਂ ਖਾਣਾ ਪਸੰਦ ਨਹੀਂ ਕਰਦਾ ਉਹ ਕਿੰਨੇ ਚਾਅ ਨਾਲ ਖਾ ਰਿਹਾ ਉਸ ਬੱਚੇ ਨੂੰ, ਜੋ ਕੱਪੜੇ ਤੁਸੀਂ ਲਾਈਕ ਨਹੀਂ ਕਰਦੇ ਉਹ ਕਿੰਨੇ ਚਾਅ ਨਾਲ ਤੁਹਾਡੇ ਦਿੱਤੇ ਕੱਪੜੇ ਪਾ ਰਿਹਾ।
ਹੂੰ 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 ਲਾਈਕ ਨਹੀਂ ਕਰਦੇ, ਕਿੰਨੇ ਚਾਹੀਦਾ। ਯੈਸ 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 ਯੈਸ।
ਤੇ ਜਿਵੇਂ ਇਹ ਚੀਜ਼ ਹੈ ਕਿ ਇਕੱਲਾ ਇਹ ਨਾ ਸੋਚੋ ਨਿਆਣੇ ਨੂੰ ਦਿੱਕਤਾਂ ਕੀ ਨੇ, ਗੱਲ ਇਹ ਵੀ ਸੋਚੋ ਕਿ ਦਿੱਕਤਾਂ ਆਈਆਂ ਕਿੱਥੋਂ ਤੇ ਤੁਸੀਂ ਇਹਨਾਂ ਨੂੰ ਸੈਟਲ ਕਿਵੇਂ ਕਰਨਾ, ਹਨਾ।
ਹੂੰ ਆਈਆਂ ਕਿੱਥੋਂ, ਹਾਂ ਉਹੀ ਹੈ ਨਾ।
ਤੇ ਆ ਵੀ ਜਿਵੇਂ ਅੱਜ ਵਾਲਾ ਵਿਸ਼ਾ ਵੀ ਐ ਸੀ, ਮੈਨੂੰ ਲੱਗਦਾ ਕਿ ਜੀ ਹੋਰ ਕਿੰਨੀਆਂ ਗੱਲਾਂ ਹੋ ਸਕਦੀਆਂ ਨੇ, ਹਨਾ।
ਹਾਂ, ਹੋਰ ਕਿੰਨੀਆਂ ਗੱਲਾਂ ਹੋ ਸਕਦੀਆਂ ਨੇ। ਕਿਉਂ ਦਿੱਕਤ ਇਹ ਹੈ ਵੀ ਹਾਂ, ਇਹ ਇਹ ਆਹ ਸਾਰੇ ਐਸਪੈਕਟ ਦਿਖਾਉਣੇ ਚਾਹੀਦੇ ਨੇ ਲਾਈਫ 'ਚ ਨਾ।
ਹਾਂ, ਦਿਖਾਉਣੇ ਚਾਹੀਦੇ।
ਦੇਖੋ ਇਹ ਹੈ ਗੱਲ। ਹੁਣ ਮੈਂ ਨਾ ਦੋ ਸ਼ਾਰਟ 'ਚ ਕਰੂੰਗਾ ਵੀ ਮੇਰੇ ਮੈਂ ਅਸੀਂ ਪ੍ਰੈਕਟਿਸ ਕਰਦੇ ਹਾਂ, ਮੈਂ ਤੇ ਮੇਰੇ ਵਾਈਫ ਹੈ, ਮੇਰੇ ਫਾਦਰ ਸਾਹਿਬ ਇੱਥੇ ਪੈਂਤੀ ਸਾਲ ਤੋਂ ਹੈ। ਉਹ ਸਾਨੂੰ ਉਹ ਚਾਹੁੰਦੇ ਤਾਂ ਸਾਨੂੰ ਇੱਥੇ ਬਿਠਾ ਲੈਂਦੇ, ਸਾਨੂੰ ਕਿਤੇ ਭੇਜਣ ਦੀ ਲੋੜ ਨਹੀਂ ਸੀ, ਹਨਾ।
ਹੂੰ
ਸਾਡਾ ਇੱਥੇ ਕਲੀਨਿਕ ਸੀ, ਚੱਲੀ ਜਾਂਦਾ ਕੰਮ, ਹਨਾ।
ਹੂੰ
ਉਹਨਾਂ ਨੇ ਸਾਨੂੰ ਕਿਹਾ ਵੀ ਕੈਂਪ ਲਾਓ ਪਿੰਡਾਂ 'ਚ, ਪਿੰਡਾਂ 'ਚ ਜਾ ਕੇ ਪੇਸ਼ੈਂਟ ਦੇਖੋ, ਹਨਾ, ਇੱਥੇ ਬੈਠੋ, ਉੱਥੇ ਬੈਠੋ। ਸਾਡੀ ਜਿਹੜੀ ਪੁਰਾਣੀ ਪੰਦਰਾਂ ਸਾਲ ਨੇ, ਉਹ ਤੋਂ ਦਸ ਪੰਜ ਸਾਲ ਸਾਡੇ ਬੈਟਲ ਸੈਟਲਡ ਆ, ਦਸ ਸਾਲ ਅਸੀਂ ਬਹੁਤ ਭੱਜੇ, ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਕਲੀਨਿਕਸ ਕਰੇ।
ਹੂੰ
ਉੱਥੋਂ ਅਸੀਂ ਇਹ ਗੱਲ, ਮੈਂ ਬਹੁਤ ਥੈਂਕਫੁਲ ਰਹਿੰਦਾ ਵੀ ਇਹ ਗੱਲ ਦੇਖਣ ਨੂੰ ਮਿਲੀ ਹੈ ਵੀ ਅਸੀਂ ਉਹ ਲੈਵਲ 'ਤੇ ਜਾ ਕੇ ਪੇਸ਼ੈਂਟਸ ਨੂੰ ਦਵਾਈ ਦਿੱਤੀ ਹੈ, ਸਾਨੂੰ ਸਾਨੂੰ ਪਤਾ ਹੈ ਵੀ ਇਹ ਪੇ ਨਹੀਂ ਕਰ ਸਕਦੇ, ਹਨਾ। ਤਾਂ ਉਹਨਾਂ ਦੀ ਪੇਇੰਗ ਕਪੈਸਿਟੀ ਅਸੀਂ ਚੈੱਕ ਕਰੀ ਬੈਠੇ ਹਾਂ, ਹਨਾ।
ਹਾਂ, ਹੂੰ
ਹੁਣ ਜੇ ਅਸੀਂ ਕੱਲ੍ਹ ਨੂੰ ਆਉਣ ਵਾਲੇ ਦਸ ਸਾਲਾਂ 'ਚ ਅਸੀਂ ਇੱਥੇ ਪੇਸ਼ੈਂਟ ਦੇਖਣੇ ਆ ਨਾ ਜੀ, ਤਾਂ ਸਾਡੇ 'ਚ ਇੰਨੀ ਕੁ ਹਿਊਮੈਨਿਟੀ ਰਹਿ ਜੂਗੀ, ਠੀਕ ਹੈ।
ਹੂੰ
ਸਾਨੂੰ ਇਹ ਪਤਾ ਲੱਗੂਗਾ ਵੀ ਹਾਂ ਯਾਰ ਨਹੀਂ ਦੇ ਸਕਦਾ ਕੋਈ, ਪੰਜਾਹ ਰੁਪਏ ਹਫ਼ਤਾ ਵੀ ਨਹੀਂ ਦੇ ਸਕਦਾ। ਅੱਜ ਵੀ ਇੰਨੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਸਾਨੂੰ ਪੰਜਾਹ ਰੁਪਏ, ਵੀਹ ਰੁਪਏ, ਤੀਹ ਰੁਪਏ ਦੇਣੇ ਵੀ ਔਖੇ ਆ, ਹਨਾ।
ਹੂੰ ਬਿਲਕੁਲ।
ਲੇਕਿਨ ਜਦੋਂ ਆਪਾਂ ਇੱਕ ਲਿਵਿੰਗ ਸਟੈਂਡਰਡ 'ਤੇ ਰਹਿਣ ਲੱਗ ਜਾਂਦੇ ਹਾਂ, ਮੈਨੂੰ ਲੱਗਦਾ ਉੱਥੇ ਆਪਾਂ ਇਹ ਚੀਜ਼ ਭੁੱਲ ਜਾਂਦੇ ਹਾਂ, ਉੱਥੇ ਆਪਾਂ ਨੂੰ ਪਤਾ ਵਾਹ ਹੀ ਨਹੀਂ ਪੈਂਦਾ, ਹਨਾ।
ਭੁੱਲ ਜਾਂਦੇ ਜਦੋਂ ਸਾਡਾ ਵਾਹ ਹੀ ਨਹੀਂ ਪੈਂਦਾ ਉਸ।
ਜਦੋਂ ਆਪਾਂ ਨੂੰ ਹਰਾ ਹੀ ਦਿਖਣਾ ਸਾਰੇ ਪਾਸੇ, ਹਨਾ, ਇਹੀ ਦਿਖਣਾ ਵੀ ਉਹ ਫੋਰਚੂਨ 'ਚ ਆ ਗਿਆ, ਨੋਵਾ 'ਚ ਆ ਗਿਆ, ਮੈਡੀਸਨ ਲੈਣੇ ਇਹਨਾਂ ਤੇ ਲੈਣ ਦੇਣੇ ਹੀ ਦੇਣੇ ਆ, ਠੀਕ ਹੈ।
ਹਾਂ, ਹੁੰਦੇ ਨੇ
ਫਿਰ ਅਸੀਂ ਗਰੀਬ ਨੂੰ ਵੀ ਉਸੇ ਸੇਮ ਪੈਰਾਮੀਟਰ 'ਚ ਦੇਖਣ ਲੱਗ ਜਾਂਦੇ।
ਉਹੀ ਚਾਰਜ ਕਰਨਾ।
ਤਾਂ ਹੁਣ ਅਸੀਂ ਕਿੰਨੇ ਵੀ ਸਾਲ ਵੱਡੇ ਹੋ ਜਾਈਏ, ਕੁਛ ਹੋ ਜਾਈਏ, ਕਿੰਨੇ ਵੀ ਗਰੋ ਕਰ ਜਾਈਏ, ਲੇਕਿਨ ਉਨੀ ਕੁ ਸ਼ਾਇਦ ਸਾਡੇ 'ਚ ਇਨਸਾਨੀਅਤ ਰਹਿ ਜਾਊਗੀ, ਠੀਕ ਹੈ।
ਹੂੰ ਹੂੰ
ਇਹੀ ਸਕੂਲਿੰਗ ਹੈ, ਇਹੀ ਬੱਚਿਆਂ ਨੂੰ ਵੀ ਹੈ ਵੀ ਉਹਨਾਂ ਨੂੰ ਹਰ ਉਹੋ ਜਿਹੇ ਮਾਹੌਲ 'ਚ ਰੱਖੋ, ਠੀਕ ਹੈ।
ਬਿਲਕੁਲ।
ਹਾਂ ਦੇ ਦਿਓ ਤੁਸੀਂ ਟੈਂਥ ਤੋਂ ਬਾਅਦ ਦੇ ਦਿਓ ਜਿਹੋ ਜਿਹਾ ਮਾਹੌਲ ਦੇਣਾ, ਠੀਕ ਹੈ, ਬੱਚਾ ਮੈਚੁਰ ਹੋ ਜਾਣਾ, ਠੀਕ ਹੈ।
ਹੂੰ ਹਾਂਜੀ।
ਪਰ ਉੱਥੇ ਤੱਕ ਉਹਨੂੰ ਇੰਨੇ ਕੁ ਲੈਵਲ 'ਤੇ ਲੈ ਕੇ ਚੱਲੋ ਵੀ ਹਾਂ ਉਹਨੂੰ ਇੰਨਾ ਕੁ ਸਬਕ ਵੀ ਰਹੇ, ਠੀਕ ਹੈ, ਵੀ ਹਾਂ ਯਾਰ ਠੀਕ ਹੈ। ਹੁਣ ਅਸੀਂ ਐਮ ਆਰ ਬੱਚਿਆਂ ਦੀ ਲਾ ਲੈਂਦੇ ਹਾਂ, ਬਹੁਤ ਲੋਕ ਆਉਂਦੇ ਸਾਡੇ ਕੋਲ ਮੈਮ ਉੱਥੇ ਜਿਹੜੇ ਆਪਦੇ ਬਰਥਡੇਜ਼ ਮਨਾਉਣ ਆਉਂਦੇ ਆ ਬੱਚਿਆਂ ਦੇ, ਠੀਕ ਹੈ, ਕੇਕ ਲੈ ਕੇ ਉਹ ਦਿਖਾਉਣ ਆਉਂਦੇ ਆ ਉਹਨਾਂ ਨੂੰ, ਬੇਸਿਕਲੀ ਆਪਦੇ ਬੱਚਿਆਂ ਨੂੰ ਲੈਸਨ ਦੇਣ ਆਉਂਦੇ ਆ ਵੀ ਹਾਂ ਵੀ ਤੁਹਾਡੀ ਕੰਪਲੇਂਟਸ ਰਹਿੰਦੀਆਂ ਨੇ ਨਾ, ਇਹ ਕੰਪਲੇਂਟ ਨਹੀਂ ਕਰਦੇ, ਠੀਕ ਹੈ।
ਹੂੰ ਹੂੰ ਹਾਂ, ਕਿ ਜ਼ਿੰਦਗੀ ਇਹ ਵੀ ਹੈ। ਹੂੰ
ਉਹ ਜਦੋਂ ਕੋਈ ਜਾਂਦਾ ਕੇਕ ਲੈ ਕੇ ਨਾ, ਉਹ ਬੜੇ ਉੱਚੀ ਕਲੈਪ ਕਰਦੇ ਆ, ਬੜੇ ਖੁਸ਼ ਹੁੰਦੇ ਆ, ਸਾਡੇ ਨਾਲ ਤੁਸੀਂ ਬਰਥਡੇ ਮਨਾਉਣ ਆ ਗਏ, ਠੀਕ ਹੈ।
ਹੂੰ ਬਿਲਕੁਲ।
ਤਾਂ ਉਹ ਵਾਈਸ ਵਰਸਾ ਹੈ, ਉਹ ਉੱਧਰੋਂ ਵੀ ਖੁਸ਼ ਹੁੰਦੇ ਆ, ਪੇਰੈਂਟਸ ਐਂ ਖੁਸ਼ ਹੁੰਦੇ ਆ ਵੀ ਆਪਦੇ ਬੱਚਿਆਂ ਨੂੰ ਲੈ ਕੇ ਆ ਕੇ, ਠੀਕ ਹੈ, ਵੀ ਲਓ ਜੀ ਦੇਖੋ ਸ਼ੀਸ਼ਾ ਦੇਖੋ ਤੁਸੀਂ, ਹੈ ਨਾ।
ਹੂੰ
ਤੁਸੀਂ ਕਹਿ ਦਿੰਦੇ ਹੋ ਵੀ ਅੱਛਾ ਸਾਨੂੰ ਤੁਸੀਂ ਚੰਡੀਗੜ੍ਹ ਨਹੀਂ ਲੈ ਕੇ ਗਏ, ਬੜੇ ਪੇਰੈਂਟਸ ਅਸੀਂ ਖਰਾਬ ਫਲਾਣੇ ਤਾਂ ਲੈ ਗਏ ਸੀਗੇ।
ਹੂੰ ਹੂੰ
ਐਂ ਹੈ, ਇਹ ਚੀਜ਼ਾਂ ਨੇ ਸਾਡੀਆਂ ਮੈਂਟਲ health 'ਤੇ ਫਰਕ ਪਾਉਂਦੀਆਂ ਨੇ। ਸੋ ਲੋਕਾਂ ਨੂੰ ਅਵੇਅਰ ਰਹਿ ਕੇ, ਬਹੁਤ ਬੈਲੈਂਸ ਰਹਿ ਕੇ ਇਹ ਠੀਕ ਚੀਜ਼ ਕਰਨੀ ਚਾਹੀਦੀ ਹੈ, ਆਪਣੇ ਘਰਾਂ 'ਚ ਹੀ ਠੀਕ ਕਰਨੀ ਚਾਹੀਦੀ ਹੈ, ਬਹੁਤਾ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਹੈ।
ਪਾਉਂਦੀਆਂ ਨੇ। ਹੂੰ ਹਾਂ।
ਮੈਂ ਬਰੀਕੀ ਨਾਲ ਕੋਈ ਚੀਜ਼ਾਂ ਦੇਖੋ ਅਤੇ ਮਤਲਬ ਜਿੱਥੇ ਜਿੱਥੇ ਲੋੜ ਹੈ, ਕਿਸੇ ਦੀ ਹੈਲਪ ਦੀ ਲੋੜ ਹੈ, ਹੈਲਪ ਵੀ ਲਓ।